ਜੈਸਾ ਕਿ ਦੇਖ ਰਹੇ ਦੋਸਤੋ ਮਿੱਤਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਸਿਆਸਤ ਦੇ ਵਿੱਚ ਲਗਾਤਾਰ ਉਥਲ ਪੁਥਲ ਹੁੰਦੀ ਰਹਿੰਦੀ ਹੈ। ਜੇਕਰ ਆਪਾਂ ਗੱਲ ਕਰੀਏ ਦਿੱਲੀ ਚੋਣਾਂ ਦੀ, ਦਿੱਲੀ ਚੋਣਾਂ ਦੇ ਵਿੱਚ ਜਿੱਥੇ ਆਮ ਆਦਮੀ ਪਾਰਟੀ ਨੂੰ ਕਰਾਰੀ ਹਾਰ ਮਿਲੀ, ਉਸ ਤੋਂ ਬਾਅਦ ਵਿੱਚ ਲਗਾਤਾਰ ਪੰਜਾਬ ਦੇ ਵਿੱਚ ਵੀ ਲਗਾਤਾਰ ਸਰਗਰਮੀਆਂ ਵੱਧ ਚੁੱਕੀਆਂ। ਤੇ ਜੇ ਬੀਤੇ ਦਿਨਾਂ ਦੀ ਗੱਲ ਕਰੀਏ, ਬੀਤੇ ਦਿਨਾਂ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਵੱਡੇ ਪੱਧਰ ਤੇ ਚੇਅਰਮੈਨੀਆਂ ਵੰਡੀਆਂ ਗਈਆਂ। ਤੇ ਜੇ ਮੋਗੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਮੋਗੇ ਜ਼ਿਲ੍ਹੇ ਦੇ ਵਿੱਚ ਪੰਜ ਤੋਂ ਸੱਤ ਜਿਹੜੀਆਂ ਚੇਅਰਮੈਨੀਆਂ ਜਿਹੜੀਆਂ ਉਹ ਦਿੱਤੀਆਂ ਗਈਆਂ ਹੈਗੀਆਂ। ਤੇ ਇਹਦੇ ਸੰਬੰਧ ਵਿੱਚ ਅਸੀਂ ਚਰਚਾ ਕਰਾਂਗੇ ਸਰਦਾਰ ਕਪਤਾਨ ਸਿੰਘ ਲੰਗਿਆਣਾ, ਜਿਹੜੇ ਕਿ ਸੀਨੀਅਰ ਆਪ ਆਗੂ ਹੈਗੇ ਆ ਤੇ ਲਗਾਤਾਰ ਇਹ ਪਾਰਟੀ ਨਾਲ ਸਰਗਰਮ ਰਹਿੰਦੇ ਆ। ਕਪਤਾਨ ਸਾਹਿਬ, ਤੁਹਾਡਾ ਸਭ ਤੋਂ ਪਹਿਲਾਂ ਸਵਾਗਤ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਪਤਾਨ ਸਾਹਿਬ, ਦਿੱਲੀ ਚੋਣਾਂ ਹਾਰਨ ਤੋਂ ਬਾਅਦ ਦੇ ਵਿੱਚ ਆਮ ਆਦਮੀ ਪਾਰਟੀ ਪੰਜਾਬ 'ਚ ਸਰਗਰਮ ਨਜ਼ਰ ਆ ਰਹੀ ਹੈ ਤੇ ਜਿਵੇਂ ਚੇਅਰਮੈਨੀਆਂ ਵੰਡੀਆਂ ਗਈਆਂ, ਇਹਨੂੰ ਤੁਸੀਂ ਕਿਵੇਂ ਲੈਂਦੇ ਹੋ?
ਦਿੱਲੀ ਦੇ ਇਲੈਕਸ਼ਨ ਤੋਂ ਬਾਅਦ ਜਿਹੜਾ ਪੰਜਾਬ ਦੇ ਵਿੱਚ ਜਿਹੜੀ ਆਪਣੀ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਹੇਠ ਚੱਲ ਰਹੀ ਹੈ, ਸਰਕਾਰ ਨੇ ਅਨੇਕਾਂ ਫੈਸਲੇ ਵੀ ਪੰਜਾਬ ਪੱਖੀ ਬਹੁਤ ਵਧੀਆ ਕੀਤੇ ਆ। ਪ੍ਰਸ਼ਾਸਨਿਕ ਸੁਧਾਰ ਵੀ ਸਰਕਾਰ ਕਰਨ ਦੀ ਕੋਸ਼ਿਸ਼ ਕਰ ਰਹੀ ਹੈ ਪੂਰੇ, ਪਰ ਪਾਰਟੀ ਦੇ ਵਿੱਚ ਸੰਗਠਨਾਤਮਕ ਤੌਰ ਤੇ ਅਜੇ ਕਾਫੀ ਕੁਝ ਕਰਨ ਦੀ ਲੋੜ ਹੈਗੀ ਤੇ ਉਹਦੇ ਲਈ ਪਾਰਟੀ ਨੇ ਜਿਹੜਾ ਇਹ ਤਬਦੀਲੀਆਂ ਕੀਤੀਆਂ।
ਕੀ ਇਹ ਤਬਦੀਲਾਂ ਦੇ ਨਾਲ ਪਾਰਟੀ ਹੋਰ ਮਜ਼ਬੂਤ ਹੋ ਜੂਗੀ? ਤੇ ਪਰ ਇਹਦੇ ਵਿੱਚ ਵੰਡਣ ਤੋਂ ਬਾਅਦ ਕੁਝ ਨਾਰਾਜ਼ ਹੈ ਤੇ ਕੁਝ ਨਾਰਾਜ਼ ਖੁਸ਼ ਹੈ, ਇਹ ਕਿਵੇਂ ਬੈਲੈਂਸ ਹੁਣ ਸੈੱਟ ਕਰੋਗੇ ਤੁਸੀਂ?
ਦੇਖੋ, ਬਾਕੀ ਜਿਹੜਾ ਪੰਜਾਬ ਦੀ ਨਹੀਂ ਮੈਂ ਗੱਲ ਕਰ ਸਕਦਾ, ਆਪਾਂ ਬਾਘੇ ਪੁਰਾਣੇ ਹਲਕੇ ਦੀ ਗੱਲ ਕਰਦਾ ਕਿ ਇਹ ਵਰਕਰਾਂ ਦੇ ਨਾਲ ਜਿੰਨਾ ਵੀ ਵਰਕਰਾਂ ਦੀਆਂ ਭਾਵਨਾਵਾਂ ਦਾ ਜੇ ਪਾਰਟੀ ਜਿਹੜਾ ਖਿਆਲ ਜਿਵੇਂ ਕਰੇ ਤਾਂ ਇਹ ਜਿਹੜਾ ਉਸ ਚੀਜ਼ ਦਾ ਚੰਗਾ ਅਸਰ ਪਊਗਾ।
ਇਹ ਲਗਾਤਾਰ ਤੁਸੀਂ ਤਿੰਨ ਸਾਲ ਦੇ ਕਰੀਬ ਕਰੀਬ ਜਿਹੜੀ ਸਰਕਾਰ ਬਣੀ ਨੂੰ ਹੋ ਗਈ ਹੈ, ਤੇ ਤੁਸੀਂ ਮੈਂ ਜੇ ਅਗਰ ਤੁਸੀਂ ਬਾਘੇ ਪੁਰਾਣੇ ਦੀ ਗੱਲ ਤੇ ਆ ਗਏ ਆ, ਮੈਂ ਥੋੜਾ ਲੇਟ ਆਉਣਾ ਚਾਹੁੰਦਾ ਸੀਗਾ।
ਹੂੰ
ਜੇ ਅਗਰ ਤੁਹਾਡੀਆਂ ਤੁਹਾਡੇ ਵਰਕਰਾਂ ਦੀ ਗੱਲ ਕਰੀਏ, ਤੁਸੀਂ ਲਗਾਤਾਰ ਤੁਹਾਡਾ ਸਾਈਡ ਲਾਈਨ ਆ, ਤੁਸੀਂ ਕਾਫੀ ਲੰਬੇ ਸਮੇਂ ਤੋਂ, ਤੁਸੀਂ ਵੀ ਤਾਂ ਇੱਕ ਸੀਨੀਅਰ ਆਗੂ ਸੀਗੇ। ਤੇ ਜੇ ਗੱਲ ਕਰੀਏ ਹੋਰ ਪ੍ਰੇਮ ਸਿੰਘ ਬਾਠ ਵਰਗੇ ਹੋਏ ਜਾਂ ਹੋਰ ਕਾਫੀ ਲੋਕ ਸੀਗੇ ਜਿਹੜੇ ਉਹ ਵੀ ਨਿਰਾਸ਼ਾ ਦੇ ਰੂਪ ਦੇ ਵਿੱਚ ਗਏ ਹੋਏ ਆ। ਉਹ ਕਹਿੰਦੇ ਵੀ ਸਾਡੇ ਨਾਲ ਵਾਅਦੇ ਕੀਤੇ ਗਏ ਤੇ ਵੀ ਸਾਨੂੰ ਕੋਈ ਅਹੁਦਾ ਨਹੀਂ ਕੋਈ ਦਿੱਤਾ ਗਿਆ, ਤੇ ਜੋ ਸਾਨੂੰ ਉਹ ਮੰਗ ਸੀ ਉਹਨਾਂ ਦੀ, ਜੇ ਚੇਅਰਮੈਨ ਮਾਰਕੀਟ ਕਮੇਟੀ ਬਣਨ ਲਈ ਪ੍ਰੇਮ ਸਿੰਘ ਬਾਠ ਵੱਲੋਂ, ਇਹ ਵੀ ਮੈਂ ਸੁਣਿਆ ਕਿ ਸੀਗਾ ਵੀ ਉਹਨੂੰ ਆਮ ਲੋਕਾਂ ਦੇ ਵਿੱਚ ਖੜ੍ਹ ਕੇ ਜੇ ਮਤਲਬ ਆਖਿਆ ਵਾਅਦਾ ਕੀਤਾ ਗਿਆ ਸੀ ਵੀ ਤੁਹਾਨੂੰ ਅਸੀਂ ਚੇਅਰਮੈਨ ਬਣਾਵਾਂਗੇ। ਚਲੋ ਦੂਸਰੇ ਪਾਸੇ ਜਿਹੜੇ ਮਨਦੀਪ ਸਿੰਘ ਮਾਨ ਆ, ਉਹਨਾਂ ਨੂੰ ਅੱਜ ਚੇਅਰਮੈਨੀ ਦਾ ਜਿਹੜਾ ਅਹੁਦਾ ਰਾਤ ਉਹਨਾਂ ਨੂੰ ਮਿਲ ਗਿਆ ਹੈਗਾ। ਤੇ ਉਸ ਤੋਂ ਪਹਿਲਾਂ ਮੈਂ ਕਹਿੰਦਾ ਵੀ ਉਹਨਾਂ ਦੀ ਤਾਂ ਬੜੀ ਵੱਡੀ ਗੱਲ ਹੈਗੀ ਆ ਵੀ ਉਸ ਤੋਂ ਪਹਿਲਾਂ ਆਪਣੇ ਟਰੱਕ ਯੂਨੀਅਨ ਦੇ ਪ੍ਰਧਾਨ ਵੀ ਉਹਨਾਂ ਨੂੰ ਬਣਾਇਆ ਗਿਆ ਸੀ। ਹੁਣ ਦੂਜਾ ਉਹਨਾਂ ਨੂੰ ਚਲੋ ਉਹਨਾਂ ਨੂੰ ਚੇਅਰਮੈਨ ਹੀ ਬਣਾਤਾ, ਕਦੇ ਵੀ ਸਾਡੇ ਵੱਲੋਂ ਵਧਾਈ ਵੀ ਉਹਨਾਂ ਨੂੰ। ਪਰ ਤੁਹਾਡੇ ਜਿਹੜੇ ਪਾਰਟੀ ਦੇ ਬਹੁਤ ਲੋਕ ਹੈ ਇਸ ਗੱਲ ਨੂੰ ਲੈ ਕੇ ਨਿਰਾਸ਼ ਵੀ ਨਜ਼ਰ ਆ ਰਹੇ ਆ। ਉਹ ਕਹਿੰਦੇ ਵੀ ਵੀ ਸਾਨੂੰ ਸਾਡਾ ਹੱਕ ਬਣਦਾ ਦਿੱਤਾ ਨਹੀਂ ਗਿਆ। ਪਰ ਉਹ ਭਾਵੇਂ ਸਾਡੀ ਮੀਡੀਆ ਦੇ ਸਾਹਮਣੇ ਨਹੀਂ ਆਏ, ਪਰ ਸਾਡੀ ਮੀਡੀਆ ਦੀ ਚਰਚਾ ਇਹੀ ਹੈ ਵੀ ਤੁਹਾਡੇ ਕੀ ਦੋ ਗਰੁੱਪ ਬਣ ਚੁੱਕੇ ਆ ਬਾਘੇ ਪੁਰਾਣੇ ਦੇ ਵਿੱਚ?
ਨਹੀਂ, ਪਾਰਟੀ ਲੈਵਲ ਤੇ ਗਰੁੱਪ ਵਾਲੀ ਤਾਂ ਕੋਈ ਗੱਲ ਨਹੀਂ, ਪਰ ਜਿਹੜੇ ਪਿੰਡਾਂ ਦੇ ਵਰਕਰ ਆ, ਸਾਰੇ ਹੀ ਵਰਕਰ ਸਨਮਾਨਯੋਗ ਆ। ਇਹ ਪਾਰਟੀ ਨੇ ਜਿਹੜਾ ਕੰਮ ਕੀਤਾ ਸੀਗਾ, ਪਾਰਟੀ ਦੇ ਵਿੱਚ ਵਰਕਰਾਂ ਨੇ ਆਪਦੇ ਜਿਹੜਾ ਦਸਾਂ ਨੌਵਾਂ ਦੀ ਕਿਰਤ ਵਾਲੇ ਜਿਹੜੇ ਸਾਰੇ ਵਰਕਰ ਸੀਗੇ, ਉਹਨਾਂ ਨੇ ਪਾਰਟੀ ਲਈ ਬੜਾ ਜੀ ਜਾਨ ਦੇ ਨਾਲ ਭਾਵਨਾਤਮਕ ਤੌਰ ਤੇ ਸਾਰੇ ਵਰਕਰ ਜੁੜੇ ਹੋਏ ਆ। ਤੇ ਜਿਹੜੇ ਤੁਸੀਂ ਨਾਂ ਲਿਆ ਪ੍ਰੇਮ ਸਿੰਘ ਬਾਠ, ਉਹਨਾਂ ਨੇ ਵੀ ਪਾਰਟੀ ਦੇ ਲਈ ਬੜਾ ਕੰਮ ਕੀਤਾ। ਤਾਂ ਇਹਦੇ 'ਚ ਹਰ ਇੱਕ ਪਿੰਡ ਦੇ ਵਿੱਚ ਅਨੇਕਾਂ ਵਰਕਰ ਬੈਠੇ ਆ ਵੀ ਜਿਹੜੇ ਕਿ ਸਨਮਾਨ ਦੇ ਵੀ ਹੱਕਦਾਰ ਸੀਗੇ, ਤੇ ਕਿਤੇ ਨਾ ਕਿਤੇ ਕਿਤੇ ਨਾ ਕਿਤੇ ਪਾਰਟੀ ਦੇ ਵਿੱਚ ਜਿਹੜਾ ਬਾਘੇ ਪੁਰਾਣੇ ਹਲਕੇ ਦੇ ਵਰਕਰਾਂ ਦੇ ਵਿੱਚ ਜਿਹੜਾ ਰੋਸ ਹੈਗਾ ਕਿ ਉਹਨਾਂ ਦੇ ਕੰਮ ਨਹੀਂ ਹੋ ਰਹੇ ਜਾਂ ਉਹਨਾਂ ਦੀ ਸੁਣਵਾਈ ਹੈ ਨਹੀਂ। ਤੇ ਜਿਹੜੇ ਅਹੁਦੇ ਆ, ਜਿਵੇਂ ਜਿਸ ਜਿਹੜੇ ਪਾਰਟੀ ਦੇ ਆਗੂ ਸੀ, ਜਿਨ੍ਹਾਂ ਨੇ ਪਾਰਟੀ ਲਈ ਜਿਹੜਾ ਕੰਮ ਕੀਤਾ ਹੈਗਾ, ਜਿਹੜੇ ਅਹੁਦੇ ਦੇ ਚਾਹਵਾਨ ਸੀਗੇ, ਉਹਨਾਂ ਨੂੰ ਬੇਸ਼ੱਕ ਦੀ ਕਈਆਂ ਕੋਲੇ ਅਹੁਦੇ ਇਹ ਨਹੀਂ ਹੈਗਾ, ਪ੍ਰੇਮ ਕੋਲੇ ਵੀ ਅਹੁਦੇ ਤਾਂ ਉਹਦੇ ਕੋਲੇ ਹੈਗਾ, ਉਹ ਬਲਾਕ ਪ੍ਰਧਾਨ ਵੀ ਆ, ਪਰ ਜਿਸ ਤਰ੍ਹਾਂ ਉਹਨਾਂ ਕੋਲੇ ਇੱਕ ਪਸ਼ੂ ਭਲਾਈ ਬੋਰਡ ਦੇ ਵੀ ਉਹ ਮੈਂਬਰ ਹੈਗੇ ਆ, ਪਰ ਉਹ ਇੱਕ ਜਿਹੜੇ ਆਮ ਜਿੰਨਾ ਉਹਨਾਂ ਦਾ ਪਾਰਟੀ ਲਈ ਯੋਗਦਾਨ ਹੈਗਾ, ਜਿੰਨਾ ਉਹਨਾਂ ਨੇ ਆਪਦਾ ਕਾਰੋਬਾਰ ਵੀ ਉਹਨਾਂ ਦੇ ਉਹਨਾਂ ਦਾ ਅਸਰ ਪਿਆ ਆਪਦੇ ਨਿੱਜੀ ਤੇ, ਸਾਰਾ ਉਹਨਾਂ ਨੇ ਪਾਰਟੀ ਲਈ ਸਮਰ ਕਰ ਸਮਰਪਿਤ ਰਹੇ, ਉਹਨਾਂ ਜਿੰਨਾ ਬਣਦਾ ਸਨਮਾਨ ਆਮ ਆਪਾਂ ਨੂੰ ਪਤਾ ਵੀ ਪਿੰਡਾਂ ਦੇ ਵਿੱਚ ਹਾਂ, ਜਿੰਨਾ ਵੀ ਉਹਨਾਂ ਨੂੰ ਬਾਕੀ ਜੇ ਮੈਂ ਆਪਦੀ ਗੱਲ ਨਹੀਂ ਕਰ ਰਿਹਾ, ਕਿਉਂਕਿ ਮੈਂ ਤਾਂ ਆਪਦਾ ਜਿਹੜਾ ਕਦੇ ਵੀ ਕਿਸੇ ਵੀ ਕੋਈ ਵਰਕਰ ਕਹਦੇ ਵੀ ਕਿਸੇ ਕੋਲੇ ਕਿਹਾ ਹੋਵੇ ਵੀ ਮੈਂ ਅਹੁਦੇ ਦੀ ਮੰਗ ਕਰਦਾ, ਕਿਉਂਕਿ ਮੈਂ ਕਦੇ ਵੀ ਅਹੁਦਾ ਨਹੀਂ।
ਉਹ ਤੁਸੀਂ ਮਹਿਸੂਸ ਕਰਦੇ ਵੀ ਤੁਹਾਨੂੰ ਨਹੀਂ ਮਿਲਿਆ। ਨਹੀਂ, ਇੱਕ ਚਲੋ ਤੁਹਾਡੀ ਗੱਲ
ਪਰ ਜੇ ਮੈਂ ਇਲਾਕੇ ਭਰ ਦੇ ਗੱਲ ਕਰਾਂ ਤਾਂ ਜਿਹੜੇ ਬਹੁਤ ਸਾਰੇ ਯੋਗ ਆਗੂ ਆ, ਜਿਨ੍ਹਾਂ ਨੇ ਉਦੋਂ ਦੋ ਹਜ਼ਾਰ ਬਾਈ ਦੀ ਇਲੈਕਸ਼ਨ 'ਚ ਕੰਮ ਕੀਤਾ, ਉਦੋਂ ਪਹਿਲਾਂ ਵੀ ਕੰਮ ਕੀਤਾ, ਦੋ ਹਜ਼ਾਰ ਸਤਾਰਾਂ 'ਚ ਵੀ ਕੀਤਾ, ਤੇ ਉਹਨਾਂ ਨੇ ਪਿਛਲੀ ਲੋਕ ਸਭਾ ਜਿਹੜੀ ਚੋਣ ਸੀਗੀ ਦੋ ਹਜ਼ਾਰ ਚੌਵੀ 'ਚ ਕਰਮਜੀਤ ਅਨਮੋਲ ਜੀ ਖੜ੍ਹੇ ਸੀ ਇੱਥੇ, ਉਦੋਂ ਵੀ ਜੀ ਜਾਨ ਦੇ ਨਾਲ ਕੰਮ ਕੀਤਾ। ਪਰ ਅਨੇਕਾਂ ਵਰਕਰ ਹੈਗੇ ਜਿਹੜੇ ਕਿ ਉਹ ਜਿਹੜਾ ਜਿੰਨਾ ਉਹਨਾਂ ਦਾ ਸਨਮਾਨ ਦਾ ਹੱਕ ਬਣਦਾ ਸੀ ਉਹਨਾਂ ਨੂੰ ਨਹੀਂ ਦਿੱਤਾ ਗਿਆ। ਤੇ ਉਹ ਜਿਹੜੇ ਵਰਕਰਾਂ ਦਾ ਇਕੱਲਾ ਇਹ ਨਹੀਂ ਹੈਗਾ ਵੀ ਅਹੁਦਾ ਜੇ ਇੱਕ ਆ ਤੇ ਵਰਕਰ ਜ਼ਿਆਦਾ, ਪਰ ਦੂਜੀ ਗੱਲ ਇਹ ਹੁੰਦੀ ਹੈ ਵੀ ਘੱਟੋ ਘੱਟ ਵਰਕਰਾਂ ਦੇ ਜਿਹੜੇ ਕੰਮ ਹੋਣ ਤੇ ਉਹਨਾਂ ਦਾ ਪਾਰਟੀ ਜਿੱਥੇ ਹੋਵੇ ਉਹਨਾਂ ਦੀ ਸੁਣਵਾਈ ਹੋਵੇ, ਇਹ ਤਾਂ ਹੋਣੀ ਚਾਹੀਦੀ ਹੈ ਨਾ। ਉਹ ਕਿਤੇ ਨਾ ਕਿਤੇ ਕਿਤੇ ਨਾ ਕਿਤੇ ਜਿਹੜੇ ਆ ਵਰਕਰ ਉਹ ਜਿਹੜੇ ਖੁੱਲ੍ਹ ਕੇ ਭਾਵੇਂ ਜਿਵੇਂ ਤੁਸੀਂ ਪਹਿਲਾਂ ਕਿਹਾ ਵੀ ਖੁੱਲ੍ਹ ਕੇ ਨਹੀਂ ਆ ਰਹੇ, ਪਰ ਉਹ ਦੱਬੀ ਜ਼ਬਾਨ ਦੇ ਵਿੱਚ ਸਾਰੇ ਜ਼ਰੂਰ ਕਹਿੰਦੇ ਆ ਕਿ ਵੀ ਇੱਥੇ ਸਾਡੀ ਸੁਣਵਾਈ ਨਹੀਂ ਹੋ ਰਹੀ।
ਸੁਣਵਾਈ ਤੁਹਾਡੀ ਕੌਣ ਨਹੀਂ ਕਰ ਰਿਹਾ? ਵਿਧਾਇਕ ਸਾਹਿਬ ਨਹੀਂ ਕਰ ਰਹੇ ਜਾਂ ਤੁਹਾਡਾ ਪ੍ਰਸ਼ਾਸਨ ਨਹੀਂ ਕਰ ਰਿਹਾ ਜਾਂ ਉੱਪਰਲੇ ਲੋਕ?
ਦੇਖੋ, ਹਲਕੇ ਦੀ ਲੀਡਰਸ਼ਿਪ ਹੀ ਹੈ, ਵਿਧਾਇਕ ਵੀ ਨਹੀਂ ਕਰ ਰਹੇ ਸੁਣਵਾਈ।
ਇਹੋ ਜਿਹੀ ਕਿਹੜੀ ਗੱਲ ਹੋਈ ਜਿਹੜੀ ਵਿਧਾਇਕ ਤੁਹਾਡੇ ਤੋਂ ਨਿਰਾਸ਼ ਹੋ ਗਏ ਜਾਂ ਨਾਰਾਜ਼ ਹੋ ਗਏ ਜਾਂ ਤੁਹਾਡੀ ਸੁਣਵਾਈ ਕਰਨੀ ਉਹਨਾਂ ਨੇ ਬੰਦ ਕਰਤੀ? ਇਹੋ ਜਿਹੀ ਗੱਲ ਕੀ ਹੋਈ ਵੈਸੇ?
ਇਹ ਤਾਂ ਉਹ ਹੀ ਦੱਸ ਸਕਦੇ ਆ, ਉਹ ਦੱਸਣ। ਮੈਂ ਜਿਹੜਾ ਤੁਹਾਨੂੰ ਪਤਾ ਵੀ ਵਿਧਾਇਕ ਵੀ ਜਦੋਂ ਪਿਛਲੀ ਬਾਈ ਵਾਲੀ ਇਲੈਕਸ਼ਨ 'ਚ ਘੱਟੋ ਘੱਟ ਇੱਧਰਲੇ ਜਿਹੜੇ ਪੱਚੀ ਤੀਹ ਪਿੰਡਾਂ ਦਾ ਤਾਂ ਮੇਰੇ ਕੋਲੇ ਹੀ ਸਾਰਾ ਇਲੈਕਸ਼ਨ ਕੰਪੇਨ ਦਾ ਕੰਮ ਸੀ, ਬਾਕੀ ਪਿੰਡਾਂ 'ਚ ਵੀ ਜਾਂਦੇ ਰਹੇ ਇੱਧਰਲੀ ਬੈਲਟ ਦੇ ਦੂਸਰੀ ਦੇ,
ਹੂੰ
ਅਤੇ ਉਹ ਵੀ ਬੋਲਦੇ ਹੁੰਦੇ ਸੀਗੇ ਵੀ ਇਹ ਉਹ ਵਿਅਕਤੀ ਆ ਭਾਈ, ਤੁਹਾਡੀ ਜਾਣ ਪਛਾਣ ਕਰਾ ਦਿਆਂ ਵੀ ਜਿਸ ਨੇ ਮਤਲਬ ਪਾਰਟੀ ਲਈ ਆਪਦੀ ਨੌਕਰੀ ਵੀ ਮਤਲਬ ਰਿਟਾਇਰਮੈਂਟ ਲਈ ਆ।
ਹੂੰ ਹੂੰ ਹੂੰ
ਅਤੇ ਪਤਾ ਨਹੀਂ ਕੀ ਕਾਰਨ, ਮੈਂ ਆਹ ਪਿਛਲੀ ਲੋਕ ਸਭਾ ਇਲੈਕਸ਼ਨ ਦੇ ਵਿੱਚ ਕੈਨੇਡਾ ਗਿਆ ਹੋਇਆ ਸੀ।
ਹੂੰ
ਕੈਨੇਡਾ ਤੋਂ ਆ ਕੇ ਅਤੇ ਸਪੈਸ਼ਲ ਮੈਂ ਇੱਕ ਮਹੀਨੇ ਲਈ ਆਇਆ। ਪਹਿਲਾਂ ਮਾਰਚ ਮਹੀਨੇ ਤੋਂ ਜਦੋਂ ਕਰਮਜੀਤ ਅਨਮੋਲ ਜੀ ਨੂੰ ਟਿਕਟ ਮਿਲੀ, ਸਾਰੇ ਵਰਕਰਾਂ ਦੇ ਵਿੱਚ ਬੜਾ ਉਤਸ਼ਾਹ ਸੀਗਾ ਅਤੇ ਕਰਮਜੀਤ ਅਨਮੋਲ ਨੂੰ ਉਹਨਾਂ ਦੀ ਇਲੈਕਸ਼ਨ ਕੰਪੇਨ ਦੇ ਵਿੱਚ ਅਸੀਂ ਸਾਰੇ ਸ਼ਾਮਲ ਹੋ ਗਏ, ਸਾਰੇ ਪਿੰਡਾਂ ਦੇ ਵਰਕਰ।
ਹੂੰ
ਫਿਰ ਮੇਰਾ ਕਿਉਂਕਿ ਪਹਿਲਾਂ ਤੋਂ ਪਲਾਨ ਸੀਗੀ, ਪਰਿਵਾਰਕ ਕੰਮਾਂ ਕਾਰਨ ਉੱਥੇ ਕੈਨੇਡਾ ਗਏ, ਤਾਂ ਉੱਥੇ ਮਹੀਨੇ ਬਾਅਦ ਹੀ ਮੇਰਾ ਮਨ ਕੀਤਾ ਵੀ ਨਹੀਂ, ਪਾਰਟੀ ਲਈ ਕੰਮ ਕਰਨਾ ਚਾਹੀਦਾ। ਇੱਥੇ ਉਦੋਂ ਗਰਮੀ ਦਾ ਮਹੀਨਾ ਸੀਗਾ ਅਤੇ ਇੱਥੇ ਆਏ ਆ। ਫਿਰ ਮੈਂ ਪੂਰਾ ਜੀ ਜਾਨ ਦੇ ਨਾਲ ਆਪ ਦੀ ਤਰਫੋਂ ਕੀਤਾ। ਬਾਕੀ ਤਰਲੋਚਨ ਜੀ ਤੁਸੀਂ ਜਾਣਦੇ ਹੋ, ਇੱਥੇ ਫਿਰ ਜਦੋਂ ਸਰਬਜੀਤ ਸਿੰਘ ਖੜ੍ਹੇ ਆ, ਉਹਨਾਂ ਦੇ ਜਿਹੜੀ ਆ ਲੋਕ ਵੱਡੇ ਹੁੰਦੇ ਆ ਲੋਕਾਂ ਦੀ, ਚਲੋ ਉੱਧਰ ਰਾਏ ਸੀ ਅਤੇ ਆਪਣੇ ਮੇਰੇ ਵੀ ਮਨ ਦੇ ਵਿੱਚ ਆਮ ਆਪਣਾ ਜੇ ਨਿੱਜੀ ਤੌਰ 'ਤੇ ਕਹੀਏ ਤਾਂ ਇੱਕ ਆਪਾਂ ਜਿਹੜਾ ਸਾਰਾ ਸਿੱਖ ਪੰਥ ਆ ਉਹ ਸ਼ਹੀਦ ਦਾ ਪਰਿਵਾਰ ਮੰਨਦਾ ਅਤੇ ਉਹਦੇ ਪ੍ਰਤੀ ਸਤਿਕਾਰ ਸੀਗਾ, ਪਰ ਪਾਰਟੀ ਵੱਡੀ ਸੀ, ਪਾਰਟੀ ਆਮ ਆਦਮੀ ਪਾਰਟੀ ਨਾਲ ਜੁੜੇ ਰਹੇ ਕਰਕੇ ਅਤੇ ਕਿਹਾ ਵੀ ਜਿੱਥੇ ਰਹੀਏ ਜਿਸ ਪਾਰਟੀ ਨਾਲ ਜੁੜੇ ਆ ਉਹਦੇ ਲਈ ਜੀ ਜਾਨ ਦੇ ਨਾਲ ਦਿਲੋਂ ਕੰਮ ਕਰਨਾ।
ਤਾਂ ਉਹਦੇ ਲਈ ਆਪਾਂ ਨੂੰ ਪਤਾ ਵੀ ਚਾਰ ਪੰਜ ਪਿੰਡਾਂ 'ਚ ਦੇ ਵਿੱਚ ਤਾਂ ਇੱਥੋਂ ਤੱਕ ਵੀ ਹੁੰਦਾ ਸੀ ਕਿ ਆਮ ਜਿਹੜੇ ਨੌਜਵਾਨ ਤਬਕਾ ਸੀ ਉਹ ਸਾਰੇ ਕਹਿੰਦੇ ਸੀ ਵੀ ਭਾਈ ਸਾਰਿਆਂ ਨੂੰ ਚਾਹੀਦਾ, ਦੂਜੀਆਂ ਪਾਰਟੀਆਂ 'ਤੇ ਤਾਂ ਬੂਥ ਨਹੀਂ ਲੱਗਣ ਦੇਣੇ, ਅਤੇ ਦੂਜਾ ਇਕੱਲਾ ਸਰਬਜੀਤ ਦਾ ਜਿਹੜਾ ਬੂਥ, ਪੰਥ ਦਾ ਬੂਥ ਇੱਕ ਲੱਗੇ। ਸਾਡੇ ਪਿੰਡ ਵੀ ਆਵਾਜ਼ ਦੇਤੀ ਸੀਗੀ
ਤੁਸੀਂ ਉਸ ਦੇ ਬਾਵਜੂਦ ਵੀ ਬੂਥ ਹੈ ਜਿਹੜਾ ਪਾਰਟੀ ਦਾ ਲਾਇਆ, ਪਰ ਗੱਲ ਵੀ ਵਿੱਚ
ਬੂਥ, ਉਸ ਦੇ ਬਾਵਜੂਦ ਕੱਲਾ ਤਰਲੋਚਨ ਜੀ ਤੁਹਾਡੀ ਗੱਲ ਚੋਂ ਗੱਲ ਆ, ਮੈਂ ਜਾ ਕੇ ਬੋਲਿਆ ਉੱਥੇ ਜਿੱਥੇ ਪਿੰਡ 'ਚ ਵੈਸੇ ਆਵਾਜ਼ ਦੇਤੀ ਉਹਨਾਂ ਨੇ, ਉੱਥੇ ਜਾ ਕੇ ਉਹਨਾਂ ਨੂੰ ਬੇਨਤੀ ਕੀਤੀ ਨੌਜਵਾਨਾਂ ਨੂੰ ਵੀ ਠੀਕ ਆ, ਅਸੀਂ ਸਤਿਕਾਰ ਕਰਦੇ ਹਾਂ, ਪਰ ਅਸੀਂ ਪਾਰਟੀ ਦੇ ਨਾਲ ਜੁੜੇ ਹਾਂ, ਪਾਰਟੀ ਲਈ ਠੀਕ ਆ ਸਾਡੇ ਕੰਮ ਬਹੁਤੇ ਨਹੀਂ ਹੋਏ, ਪਰ ਜਿੰਨੇ ਕੁ ਅਸੀਂ ਨਿੱਜੀ ਤੌਰ 'ਤੇ ਕਰਵਾ ਸਕੇ ਲੋਕਾਂ ਦੇ ਕੰਮ ਕਰਵਾਏ ਆ। ਅਸੀਂ ਦੇਖਣਾ ਚਾਹੁੰਦੇ ਹਾਂ ਵੀ ਲੋਕ ਸਾਨੂੰ ਕੀ ਹੰਗਾਰਾ ਭਰਦੇ ਆ, ਅਸੀਂ ਤਾਂ ਬੂਥ ਲਾਵਾਂਗੇ। ਜਦੋਂ ਇਹ ਚੀਜ਼ ਹੋਇਆ ਦੂਜੀਆਂ ਪਾਰਟੀਆਂ ਵਾਲੇ ਵੀ ਉਹ ਕਹਿੰਦੇ ਵੀ ਅਸੀਂ ਵੀ ਭਾਈ ਫਿਰ ਬੂਥ ਲਾਵਾਂਗੇ। ਫਿਰ ਜਾਣੀ ਕਿ ਸਾਡੇ ਪਿੰਡੋਂ ਸਾਢੇ ਪੰਜ ਸੌ ਵੋਟ ਆਰਾਮ ਦੇ ਨਾਲ ਹੀ ਆਮ ਆਦਮੀ ਪਾਰਟੀ ਨੂੰ ਪੈ ਗਈ ਸੀ। ਠੀਕ ਆ, ਵੋਟ ਭਾਵੇਂ ਸਾਰੇ ਪਿੰਡਾਂ ਦੇ ਵਿੱਚੋਂ ਉਹਦੀ ਸਰਬਜੀਤ ਦੀ ਵਧੀ ਹੈਗੀ ਹੈ, ਪਰ ਸਾਡੇ ਪਿੰਡ ਦੇ ਵਿੱਚੋਂ ਅਜਿਹੇ ਮੈਂ ਤੁਹਾਨੂੰ ਪਿੰਡ ਗਿਣਾ ਦੂੰਗਾ ਵੀ ਜਿਹੜੇ ਕਿ ਕੁਛ ਖਾਸ ਜਿਹੜੇ ਅੱਜ ਬਣੇ ਹੋਏ ਆ, ਉਹਨਾਂ ਦੇ ਪਿੰਡਾਂ ਚੋਂ ਸਰਬਜੀਤ ਨੂੰ ਬਹੁਤ ਜ਼ਿਆਦਾ ਵੋਟ ਪਈ ਤੇ ਆਮ ਆਦਮੀ ਪਾਰਟੀ ਨੂੰ ਬਹੁਤ ਘੱਟ, ਪਰ ਸਾਡੇ ਪਿੰਡੋਂ ਉਨੀ ਵੋਟ ਘਟੀ ਨਹੀਂ, ਆਮ ਆਦਮੀ ਪਾਰਟੀ ਨੂੰ ਵੋਟ ਪਈ।
ਪਰ ਕੰਮ ਤੁਹਾਡੇ ਫਿਰ ਨਹੀਂ ਹੋ ਰਹੇ।
ਕੰਮ ਤਾਂ ਜੀ ਦੇਖੋ, ਕੰਮ ਪ੍ਰਮਾਤਮਾ ਵਾਹਿਗੁਰੂ ਸੱਚੇ ਪਾਤਸ਼ਾਹ ਨੇ ਨਿੱਜੀ ਕੰਮ ਤਾਂ ਪਾਇਆ ਹੀ ਨਹੀਂ ਕਿਤੇ, ਪ੍ਰਮਾਤਮਾ ਕਿਤੇ ਪਾਵੇ ਵੀ ਨਾ। ਤੇ ਨਿੱਜੀ ਕੰਮ ਕਦੇ ਵੀ ਪਹਿਲੀ ਗੱਲ ਤਾਂ ਬਹੁਤਾ ਮੰਗਿਆ ਨਹੀਂ, ਜੇ ਕੋਈ ਹੈ ਵੀ ਤਾਂ ਉਹ ਪਾਰਟੀ ਲੈਵਲ ਤੇ ਆਪਣਾ ਹੋਇਆ ਨਹੀਂ। ਕੰਮ ਲੋਕਾਂ ਦੀ ਬਾਬਤ ਤੁਰੇ ਫਿਰਦੇ ਰਹੇ ਆ, ਸਵਾ ਦੋ ਸਾਲ ਲੋਕਾਂ ਦੀ ਬਾਬਤ ਕੰਮ ਨਹੀਂ ਹੋਇਆ।
ਨਾਰਾਜ਼ ਤੁਸੀਂ ਲੋਕਾਂ ਦੀ ਖਾਤਰ ਹੀ ਹੋ ਗਏ ਫਿਰ
ਮੈਂ ਕਿਹਾ ਜੀ ਜ਼ਰੂਰ, ਜਦੋਂ ਲੋਕਾਂ ਦੇ ਕੰਮ ਨਹੀਂ ਫਿਰ ਲੋਕਾਂ 'ਚ ਕਿਉਂ?
ਕਿ ਤੁਸੀਂ ਕੋਈ ਅਹੁਦਾ ਮੰਗਦੇ ਸੀ?
ਮੈਂ ਉਹਦਾ ਅਜੇ ਤੱਕ ਮੰਗਿਆ ਹੀ ਨਹੀਂ
ਇਹ ਵੀ ਗੱਲ ਚੱਲਦੀ ਸੀ ਨਾ ਕਦੇ ਵੀ ਤੁਸੀਂ ਮਾਰਕੀਟ ਕਮੇਟੀ ਦੇ ਚੇਅਰਮੈਨ ਬਣਨ ਲਈ ਤੁਸੀਂ ਕੋਸ਼ਿਸ਼ ਕੀਤੀ?
ਕਦੇ ਵੀ ਕੋਈ ਵਿਅਕਤੀ। ਮੈਂ ਤਾਂ ਇੱਥੋਂ ਤੱਕ ਕਿ ਕਹੂੰਗਾ ਕਿ ਮੇਰੇ ਕੋਲੇ ਪਾਰਟੀ ਨੇ ਠੀਕ ਆ ਇੰਨਾ ਮਾਣ ਦਿੱਤਾ ਮੈਨੂੰ, ਜ਼ਿਲ੍ਹੇ ਦਾ ਕਿਸਾਨ ਵਿੰਗ ਦਾ ਪ੍ਰਧਾਨ ਬਣਾਤਾ, ਉਹਦੇ 'ਚ ਹਾਲਾਂਕਿ ਮੇਰਾ ਤਾਂ ਐਜੂਕੇਸ਼ਨ ਫੀਲਡ ਸੀਗਾ ਤੇ ਇੱਧਰ ਐਗਰੀਕਲਚਰ ਵਾਲੇ ਪਾਸੇ ਮੈਨੂੰ ਲਾਤਾ, ਠੀਕ ਆ, ਪਰ ਜੋ ਪਾਰਟੀ ਨੇ ਦਿੱਤਾ, ਪਰ ਨਾ ਤਾਂ ਮੈਂ ਇਹ ਮੰਗਿਆ ਸੀ ਨਾ ਕਦੇ ਵੀ। ਮੈਂ ਕਹਿੰਦਾ ਜੀ ਸਹੁੰ ਖਵਾ ਲਓ ਜਿੱਥੇ ਮਰਜੀ, ਜੇ ਮੈਂ ਕਦੇ ਆਪਦੇ ਮੂੰਹੋਂ ਕਿਹਾ ਹੋਵੇ ਕਿਸੇ ਨੂੰ ਵੀ ਵੀ ਮੈਨੂੰ ਮਾਰਕੀਟ ਕਮੇਟੀ ਦਾ ਅਹੁਦਾ ਚਾਹੀਦਾ ਜਾਂ ਮੈਨੂੰ ਜੀ ਫਲਾਨਾ ਅਹੁਦਾ ਚਾਹੀਦਾ ਜਾਂ ਕੋਈ ਹੋਰ ਕੋਈ ਇਲੈਕਸ਼ਨ ਲੜਾਓ ਜਾਂ ਕੁਛ, ਕਦੇ ਵੀ ਮੈਂ ਅਹੁਦਾ ਨਹੀਂ ਮੰਗਿਆ, ਕਦੇ ਵੀ ਮੈਂ ਨਹੀਂ ਮੰਗਿਆ। ਪਰ ਜੋ ਇਲਾਕੇ ਚੋਂ ਆਵਾਜ਼ ਆ ਰਹੀ ਹੈ, ਕਿਉਂਕਿ ਪਹਿਲਾਂ ਵੀ ਮੈਨੂੰ ਫੋਨ ਆਉਣੇ ਇੱਧਰਲੇ ਜਿਹੜੇ ਪਿੰਡਾਂ ਦੇ ਵਿੱਚ, ਤੀਹ ਪਿੰਡਾਂ ਦੇ ਵਿੱਚ ਕੰਮ ਕੀਤਾ ਤਰਲੋਚਨ ਜੀ, ਤੀਹ ਪਿੰਡਾਂ ਦੇ ਵਿੱਚ ਕੰਮ ਕੀਤਾ, ਤੀਹਾਂ ਪਿੰਡਾਂ ਦੇ ਵਿੱਚ ਜਿਹੜੇ ਪਿੰਡਾਂ ਦੇ ਵਰਕਰਾਂ ਦੇ ਮੈਨੂੰ ਫੋਨ ਆਉਣੇ ਤੇ ਨਾ ਉਹਨਾਂ ਨੂੰ ਕੁਝ ਕਹਿਣ ਜੋਗੇ ਗਾਂਹ ਕੰਮ ਹੁੰਦੇ ਨਹੀਂ ਸੀ। ਉਹਨਾਂ ਨੇ ਕਹਿਣਾ ਵੀ ਸਾਡੇ ਕੰਮ ਨਹੀਂ ਹੁੰਦੇ, ਸਾਡੀ ਸੁਣਵਾਈ ਹੈ ਨਹੀਂ, ਤੇ ਉਹਨਾਂ ਨੂੰ ਹੁਣ ਕੀ ਕਹੀਏ? ਚਲੋ
ਇਹ ਫੇਲੀਅਰ ਕਿਹਦਾ ਮੰਨਦੇ ਹੋ? ਫੇਲੀਅਰ ਕਿਹਦਾ?
ਫੇਲੀਅਰ ਮੈਂ ਦੇਖੋ ਪਾਰਟੀ ਹਾਈ ਕਮਾਂਡ ਤੱਕ ਪਤਾ ਨਹੀਂ ਗੱਲ ਪਹੁੰਚਦੀ ਜਾਂ ਨਹੀਂ ਪਹੁੰਚਦੀ ਪਾਰਟੀ ਹਾਈ ਕਮਾਂਡ ਨੇ। ਇਹਦੇ 'ਚ ਤਾਂ ਮੈਂ ਤਾਂ ਇੱਥੇ ਕਹੂੰਗਾ ਵੀ ਸਾਡੇ ਅਸੀਂ ਤਾਂ ਹਲਕੇ ਦੇ ਵਿਧਾਇਕ ਅੰਮ੍ਰਿਤਪਾਲ ਸਿੰਘ ਨੂੰ ਜੀ ਜਾਨ ਨਾਲ ਚੁਣਿਆ, ਉਹਨਾਂ ਨੂੰ ਬੜਾ ਸਪੋਰਟ ਕੀਤੀ, ਪਾਰਟੀ ਦੀ ਵੇਵ ਵੀ ਬਣੀ ਤੇ ਉਹਨਾਂ ਲਈ ਇੰਨਾ ਕੰਮ ਕੀਤਾ। ਪਰ ਜਿਹੜੇ ਕੱਲਾ ਇਹ ਮੇਰੀ ਆਵਾਜ਼ ਨਹੀਂ, ਅੱਜ ਮੈਂ ਬੋਲ ਪਿਆ, ਦੂਜੇ ਜਿਵੇਂ ਮੈਂ ਪਹਿਲਾਂ ਜ਼ਿਕਰ ਕੀਤਾ ਵੀ ਆਮ ਦਬੀ ਜ਼ਬਾਨ ਦੇ ਵਿੱਚ ਸਾਰੇ ਕਹਿ ਰਹੇ, ਪਰ ਵਰਕਰ ਕਹਿ ਰਹੇ ਵੀ ਸਾਡੀ ਸੁਣਵਾਈ ਹੈ ਨਹੀਂ ਇਹਦੇ ਲਈ।
ਜਿਹੜੀ ਆਹ ਚੇਅਰਮੈਨੀ ਦਿੱਤੀ ਹੈਗੀ ਹੈ, ਇਹਨੂੰ ਤੁਸੀਂ ਕਿਵੇਂ ਲੈਂਦੇ ਪਏ ਹੋ? ਚਲੋ ਮਾਨ ਸਾਹਿਬ ਨੇ ਉਹਨਾਂ ਨੂੰ ਤਾਂ ਕਿਸਮ ਦੀ ਬੜੀ ਧਨੀ ਤੇ ਕਹਿ ਸਕਦੇ ਹਾਂ, ਜਿੱਥੇ ਉਹਨਾਂ ਨੂੰ ਪਹਿਲਾਂ ਟਰੱਕ ਯੂਨੀਅਨ ਦਾ ਪ੍ਰਧਾਨ ਬਣਾਇਆ ਗਿਆ, ਉਹਦੇ ਨਾਲ ਨਾਲ ਉਹਨਾਂ ਨੂੰ ਮਾਰਕੀਟ ਕਮੇਟੀ ਦੀ ਚੇਅਰਮੈਨੀ ਵੀ ਦਿੱਤੀ ਗਈ ਹੈ। ਇਹਨੂੰ ਤੁਸੀਂ ਕਿਵੇਂ ਲੈਂਦੇ?
ਦੇਖੋ, ਪਾਰਟੀ ਨੇ ਨਿਯੁਕਤ ਕੀਤਾ ਹੈਗਾ ਉਹਨਾਂ ਨੂੰ, ਮੈਂ ਪਹਿਲਾਂ ਉਹਨਾਂ ਨੂੰ ਵਧਾਈ ਦਿੰਦਾ ਮਾਨ ਸਾਹਿਬ ਨੂੰ ਮਾਰਕੀਟ ਕਮੇਟੀ ਦਾ ਚੇਅਰਮੈਨ ਬਣਨ ਤੇ। ਪਰ ਜੇ ਇਲਾਕੇ ਦੀ ਗੱਲ ਕਰੀਏ ਤਾਂ ਇਲਾਕੇ ਦੇ ਵਿੱਚ ਅਜਿਹਾ ਜ਼ਰੂਰ ਚਾਹੀਦਾ ਸੀਗਾ ਕਿ ਜਿੰਨੇ ਵੀ ਜੋ ਚਾਹਵਾਨ ਸੀ, ਮੈਂ ਤੁਹਾਨੂੰ ਆਪ ਦਾ ਜ਼ਿਕਰ ਪਹਿਲਾਂ ਕਰ ਦਿਆਂ ਇੱਕ ਵਾਰ ਫੇਰ ਕਿ ਮੈਂ ਇਸ ਚੀਜ਼ ਦਾ ਕਦੇ ਵੀ ਜਿਹੜਾ ਹੈਗਾ ਮੰਗ ਨਹੀਂ ਕੀਤੀ। ਮੈਂ ਬਾਕੀ ਜਿਹੜੇ ਬਹੁਤ ਹੀ ਸੀਨੀਅਰ ਜਿਨ੍ਹਾਂ ਨੇ ਬੜਾ ਕੰਮ ਕੀਤਾ, ਉਹ ਉਹਨਾਂ ਨੂੰ ਸਾਰਿਆਂ ਦੇ ਨਾਲ ਰਾਏ ਹੋ ਹੋਣੀ ਚਾਹੀਦੀ ਸੀਗੀ, ਤੇ ਰਾਏ ਪਾਰਟੀ ਨੇ ਨਹੀਂ ਕਰਨੀ, ਰਾਏ ਤਾਂ ਹਲਕਾ ਵਿਧਾਇਕ ਨੇ ਕਰਨੀ ਹੈ ਨਾ, ਤੇ ਉਹਨਾਂ ਨਾਲ ਰਾਏ ਹੋਣੀ ਚਾਹੀਦੀ ਸੀਗੀ ਵੀ ਇਹ ਤਾਂ ਹੈ ਵੀ ਜਿਹੜੇ ਦੋ ਅਹੁਦੇ ਜਿਹੜੀ ਇੱਕੋ ਵਿਅਕਤੀ ਨੂੰ ਦਿੱਤੇ ਜਾਣੇ, ਠੀਕ ਆ। ਉਹਨਾਂ ਨਾਲ ਮੈਂ ਨਿੱਜੀ ਤੌਰ 'ਤੇ, ਉਹ ਵੀ ਮੇਰੇ ਦੋਸਤ ਆ ਮਨਜੀਤ ਮਾਨ, ਪਰ ਵਰਕਰਾਂ ਦੇ ਵਿੱਚ ਇਲਾਕੇ ਦੇ ਵਿੱਚ ਕਿਤੇ ਨਾ ਕਿਤੇ ਇਸ ਚੀਜ਼ ਦੀ ਹੈ
ਤੁਸੀਂ ਖੁੱਲ੍ਹ ਕੇ ਕਹਿ ਸਕਦੇ ਆ ਵੀ ਨਿਰਾਸ਼ਾ ਜਿਹੜੀ ਕਹਿ ਸਕਦੇ ਆ, ਖੁਸ਼ੀ ਘੱਟ ਹੈ। ਮਤਲਬ ਅਸੀਂ ਮੀਡੀਆ ਦੇ ਮੀਡੀਆ ਦੇ ਨਜ਼ਰ ਨਾਲ ਇਹ ਦੇਖਦੇ ਹਾਂ, ਜਿਵੇਂ ਸਾਨੂੰ ਦੋਸਤੋ ਜਿਵੇਂ ਜਿਵੇਂ ਸਾਡੇ ਨਾਲ ਕਾਫੀ ਲੋਕਾਂ ਦਾ ਕੰਟੈਕਟ ਹੋਇਆ, ਪਰ ਚਲੋ ਕੰਟੈਕਟ ਅਸੀਂ ਕੀਤਾ, ਉਹਨਾਂ ਨੂੰ ਸੱਦਿਆ ਵੀ ਸਾਡੇ ਕੋਲੇ ਆ ਜਾਓ, ਤੁਸੀਂ ਆਪਣੀ ਗੱਲ ਰੱਖੋ, ਪਰ ਉਹਨਾਂ ਨੇ ਗੱਲ ਨਹੀਂ ਰੱਖੀ।
ਨਿਰਾਸ਼ਾ ਹੈ। ਹੂੰ
ਕਪਤਾਨ ਸਾਹਿਬ ਸਾਡੇ ਲੋਟ ਆ ਗਏ, ਇਹਨਾਂ ਨੂੰ ਸੱਦਿਆ ਸੀ, ਆ ਗਏ। ਕਪਤਾਨ ਸਾਹਿਬ, ਤੁਸੀਂ ਵੀ ਖੁੱਲ੍ਹ ਕੇ ਅਜੇ ਬੋਲਦੇ ਨਹੀਂ ਪਏ ਉਵੇਂ, ਪਰ ਤੁਸੀਂ ਇਹ ਕਹੋ ਜਿਹੜੀ ਧੜੇਬਾਜ਼ੀ ਤੁਹਾਡੀ ਬਿਲਕੁਲ ਇਸ ਟਾਈਮ ਸਿਖਰਾਂ ਤੇ ਹੈਗੀ ਹੈ।
ਦੇਖੋ, ਜੇ ਇੰਨਾ ਹੈਗਾ ਵੀ ਰਿਉੜੀਆਂ ਵੰਡਣੀਆਂ, ਜੇ ਆਪਦਿਆਂ ਨੂੰ ਦੇਣੀਆਂ, ਫਿਰ ਟਾਈਮ ਤਾਂ ਇੱਕ ਸਮਾਂ ਤਾਂ ਆ ਜਾਣਾ।
ਇਹ ਕੋਈ ਦੂਜੀ ਗੱਲ
ਤੇ ਇਹ ਗੱਲ ਮੈਂ ਚੀਜ਼ ਹੁਣ ਖੁੱਲ੍ਹ ਕੇ ਕਹੂੰਗਾ ਕਿ ਵਰਕਰਾਂ ਦੇ ਵਿੱਚ ਜਿਹੜੇ ਆ ਜਿਨ੍ਹਾਂ ਨੇ ਜੀ ਜਾਨ ਨਾਲ, ਜਿਨ੍ਹਾਂ ਨੇ ਬਿਜਲੀ ਦੀਆਂ ਗਰੰਟੀਆਂ ਕੱਟੀਆਂ ਸੀ, ਪਤਾ ਉਹ ਕਿੰਨਾਂ ਨੇ ਕੱਟੀਆਂ ਸੀ? ਜਦੋਂ ਤਿੰਨ ਸੌ ਯੂਨਿਟ ਬਿਜਲੀ ਮਾਫ ਬਾਬਤ ਗਰੰਟੀਆਂ ਕੱਟੀਆਂ ਨਾ, ਉਦੋਂ ਪਿੰਡਾਂ ਦੇ ਵਿੱਚ ਜਿਹੜੇ ਬਾਕੀ ਪਾਰਟੀਆਂ ਦੂਜੀਆਂ ਦੇ ਉਹ ਝੇਡਾਂ ਕਰਦੇ ਸੀ ਕਿ ਇਹ ਕਿੱਥੇ ਆ ਜਾਣਗੇ, ਤੁਸੀਂ ਵਰਕਰ ਪੈਰਾਂ 'ਚ ਚੱਪਲਾਂ ਪਾ ਕੇ ਤੇ ਤੁਰੇ ਫਿਰਦੇ ਹੋ ਡੋਰ ਟੂ ਡੋਰ। ਹੁਣ ਉਹ ਵਰਕਰ ਜਿਹੜੇ ਹੈਗੇ ਆ, ਉਹਨਾਂ ਦੀ ਮਿਹਨਤ ਨੂੰ ਫਲ ਮਿਲਿਆ ਜਿਹੜਾ ਉਹ ਜੋ ਬਾਈ ਦੀ ਸਰਕਾਰ ਬਾਈ 'ਚ ਬਣੀ ਆ। ਤੇ ਜਿਹੜਾ ਇਸ ਤਰ੍ਹਾਂ ਦੇ ਜਿਹੜੇ ਆ ਉਹਨਾਂ ਨੇ ਡੋਰ ਟੂ ਡੋਰ ਜਿਹੜਾ ਪਹਿਲਾਂ ਕੰਮ ਕੀਤਾ ਹੈਗਾ, ਉਹ ਵਰਕਰ ਨਹੀਂ ਮਤਲਬ ਜਿਹੜਾ ਹੈਗਾ ਸੰਤੁਸ਼ਟ ਨਹੀਂ ਗਾ।
ਤੁਸੀਂ ਜੋ ਸਰਕਾਰ ਜਾਂ ਪਾਰਟੀ ਨੇ ਤੁਹਾਡੇ ਨੇ ਫੈਸਲਾ ਲਿਆ, ਚੇਅਰਮੈਨ ਲਾਏ ਹੈਗੇ ਆ, ਉਸ ਨੂੰ ਲੈ ਕੇ ਜ਼ਿਆਦਾ ਤੁਸੀਂ ਮਤਲਬ ਖੁਸ਼ ਨਹੀਂ, ਨਿਰਾਸ਼ਾ ਦੇ ਆਲਮ ਚਲੇ ਗਏ। ਤੁਹਾਨੂੰ ਇਹ ਲੱਗਦਾ ਸੀਗਾ ਵੀ ਇੱਕ ਬੰਦੇ ਨੂੰ ਦੋ ਅਹੁਦੇ ਦਿੱਤੇ ਗਏ ਆ ਤੇ ਬਾਕੀ ਜਿਹੜੇ ਉਹਨਾਂ ਨੂੰ ਇਗਨੋਰ ਕਰ ਦਿੱਤਾ ਗਿਆ,
ਮੈਂ ਇੱਕ ਵਾਰ ਫੇਰ ਤੁਹਾਨੂੰ ਕਹਿੰਦਾ ਵੀ ਮੈਂ ਮੈਨੂੰ ਕੋਈ ਨਹੀਂ ਨਾ, ਕਿਉਂਕਿ ਮੇਰੇ ਤਾਂ ਮੰਗ ਹੀ ਹੈ ਨਹੀਂ ਸੀਗੀ, ਮੈਂ ਨਹੀਂ, ਪਰ ਜਿਹੜੀ ਪਾਰਟੀ ਲਈ ਕੰਮ ਕੀਤਾ ਯਾਰ, ਜਿਹੜੀ ਪਾਰਟੀ ਲਈ ਇੰਨਾ ਕੰਮ ਕੀਤਾ ਹੈ, ਉਸ ਪਾਰਟੀ ਦੇ ਵਿੱਚ ਜੇ ਵਰਕਰ ਆ ਜਿਹੜੇ ਇਸ ਤਰ੍ਹਾਂ ਜਿਹੜੇ ਪਿੰਡਾਂ ਦੇ ਵਿੱਚੋਂ ਆਵਾਜ਼ਾਂ ਜਿਹੜੀਆਂ ਉਹ ਨਿਰਾਸ਼ਾ ਦੀਆਂ ਆਉਣ, ਤੇ ਉਹ ਫਿਰ ਆਪ ਨੂੰ ਦੁੱਖ ਹੁੰਦਾ।
ਜਿਹੜੇ ਲੋਕਾਂ ਦੀ ਮੰਗ ਸੀ ਉਹ। ਅੱਗੇ ਜਾ ਕੇ ਚੋਣਾਂ ਆਉਣ ਲੱਗੀਆਂ ਜ਼ਿਲ੍ਹਾ ਪ੍ਰੀਸ਼ਦ ਬਲਾਕ ਸਮਿਤੀ ਦੀਆਂ, ਇਹਨੂੰ ਲੈ ਕੇ ਤੁਹਾਡੇ ਆਪਦੇ ਵੱਖਰੇ ਕੀ ਰੁਖ ਹੈਗੇ ਆ ਵੀ ਕਿਸ ਤਰ੍ਹਾਂ ਤੁਸੀਂ ਚੱਲੋਗੇ? ਕਿਉਂਕਿ ਵਿਧਾਇਕ ਸਾਹਿਬ ਦੇ ਨਾਲ ਤੁਹਾਡਾ ਗਰੁੱਪ ਹੈ ਜਿਹੜਾ ਇਸ ਟਾਈਮ ਵੱਖਰਾ ਖੜਾ ਨਜ਼ਰ ਆ ਰਿਹਾ, ਕਿਉਂਕਿ ਬੰਦਿਆਂ ਦੀ ਚੋਣ ਵੀ ਕਰਨੀ ਹੈ, ਤੁਸੀਂ ਜਿਹੜੇ ਉਮੀਦਵਾਰ ਖੜੇ ਕਰਨੇ ਆ, ਉਹ ਕਿਵੇਂ ਸਾਰਾ ਕੁਝ ਚੱਲੂਗਾ, ਕਿਵੇਂ ਮੈਨੇਜ ਕਰੋਗੇ?
ਨਹੀਂ, ਉਹ ਤਾਂ ਜਿਵੇਂ ਪਾਰਟੀ ਜੋ ਪਾਰਟੀ ਫੈਸਲਾ ਕਰੂਗੀ, ਪਾਰਟੀ ਜਿਵੇਂ ਫੈਸਲਾ ਕਰੂਗੀ ਉਹਦੇ ਲਈ ਪਾਰਟੀ ਦਾ ਹੁਕਮ ਮੰਨਾਂਗੇ, ਪਾਰਟੀ ਦਾ ਹੁਕਮ ਮੰਨਾਂਗੇ ਅਸੀਂ। ਜੇ ਤੁਸੀਂ ਕਪਤਾਨ ਸਿੰਘ ਦੀ ਗੱਲ ਕਰ ਰਹੇ ਹੋ ਤੇ ਕਪਤਾਨ ਸਿੰਘ ਪਾਰਟੀ ਨਾਲ ਖੜਾ, ਪਾਰਟੀ ਨੇ ਜਿਸ ਨੂੰ ਮਤਲਬ ਵੀ ਟਿਕਟਾਂ ਦਿੱਤੀਆਂ ਜੋ ਵੀ ਹੈਗਾ, ਕਪਤਾਨ ਸਿੰਘ ਪਾਰਟੀ ਨਾਲ ਖੜਾ। ਪਰ ਜਿਹੜਾ ਹੈਗਾ ਵਰਕਰ ਕੀ ਸੋਚੂਗਾ, ਵਰਕਰਾਂ ਨੂੰ ਜਿਨ੍ਹਾਂ ਨੂੰ ਟਿਕਟਾਂ ਦਿੱਤੀਆਂ ਜਾਣਗੀਆਂ ਉਹਨਾਂ ਨੂੰ ਚਾਹੁੰਦਾ ਹੋਊ ਜਾਂ ਨਹੀਂ ਚਾਹੁੰਦਾ ਹੋਊਗਾ, ਇਹ ਵੱਖਰਾ ਵਿਸ਼ਾ।
ਇਹ ਤਾਂ ਵਿਧਾਇਕ ਸਾਹਿਬ ਦੇ ਵੱਸ ਆ ਨਾ, ਉਹਨਾਂ ਨੇ ਟਿਕਟਾਂ ਵੰਡਣੀਆਂ ਹੈਗੀਆਂ, ਉਹ ਕੀ ਮਤਲਬ ਤੁਸੀਂ ਤਾਲਮੇਲ ਕਿਵੇਂ ਬਿਠਾਓਗੇ? ਮੈਂ ਉਸ ਗੱਲ ਦੀ ਕਰਦਾ ਵੀ ਵਰਕਰਾਂ ਦੇ ਵਿੱਚ ਦਿਓਗੇ, ਲੀਡਰਾਂ 'ਚ ਦਿਓਗੇ, ਕਿ ਕਿਹਦੇ 'ਚੋਂ ਤੁਸੀਂ ਟਿਕਟਾਂ ਦਿਓਗੇ?
ਦੇਖੋ, ਜੇ ਪਾਰਟੀ ਦੀ ਜੇ ਲੀਡਰਸ਼ਿਪ ਕੰਮ ਕਰਦੀ ਹੈ ਤੇ ਉਹ ਵਧੀਆ ਹੀ ਕੰਮ ਕਰੂਗੀ, ਪਰ ਜੇ ਇੱਕ ਵਿਧਾਇਕ ਨੇ ਕਰਨੀ ਤੇ ਫਿਰ ਵਿਧਾਇਕ ਦੱਸ ਦੇਣ ਵੀ ਵਿਧਾਇਕ ਹੀ ਦੱਸਣਗੇ ਇਸ ਚੀਜ਼ ਦਾ ਵੀ ਉਹਨਾਂ ਨੇ ਕਿਵੇਂ ਰੱਖਣੇ ਹੈਗੇ ਆ ਬੰਦੇ, ਵੀ ਜਿਹੜੇ ਆ ਵੀ ਕਿਹਨਾਂ ਨੂੰ ਦੇਣੇ ਆ ਕਿਹਨਾਂ ਨੂੰ ਨਹੀਂ, ਉਹ ਸੋਚਣ।
ਪਰ ਇੱਕ ਆਮ ਲੋਕ ਧਾਰਨਾ ਇਹ ਵੀ ਪਾ ਲੈਂਦੇ ਆ ਨਾ ਵੀ ਜਿਹੜਾ ਕੋਈ ਤਕੜਾ ਬੰਦਾ ਹੁੰਦਾ, ਜਿਹਦੇ ਕੋਲ ਚਾਰ ਪੈਸੇ ਹੁੰਦੇ ਆ, ਉਹਨੂੰ ਚੋਣ ਲੜਾ ਦਿੱਤੀ ਜਾਂਦੀ ਆ, ਉਹ ਕਹਿੰਦੇ ਵੀ ਇਹ ਸਾਰਾ ਕੁਛ ਸਹਿ ਜੂਗਾ, ਇਸ ਕਰਕੇ ਇਹਨੂੰ ਅੱਗੇ ਲਿਆਂਦਾ ਜਾਵੇ। ਇਸ ਤਰ੍ਹਾਂ ਦੀਆਂ ਚੀਜ਼ਾਂ ਵੀ ਨਿਕਲ ਕੇ ਪਹਿਲਾਂ ਵੀ ਆਈਆਂ ਤੇ ਹੋ ਵੀ ਸਕਦਾ ਇਸ ਤਰ੍ਹਾਂ ਵੀ ਜਿਹੜੇ ਪੈਸੇ ਵਾਲੇ ਬੰਦੇ ਵੀ ਟਿਕਟਾਂ ਲੈ ਸਕਦੇ ਆ।
ਤਰਲੋਚਨ ਜੀ ਦੇਖੋ, ਇਹ ਅਨੇਕਾਂ ਉਦਾਹਰਨਾਂ ਹੈਗੀਆਂ ਵੀ ਜਿੱਥੇ ਪਾਰਟੀ ਦੇ ਜਿਹੜੇ ਸਧਾਰਨ ਘਰਾਂ ਦੇ ਵਰਕਰ ਹੈਗੇ ਆ, ਉਹਨਾਂ ਨੇ ਇਲੈਕਸ਼ਨ ਲੜੀ ਆ। ਜਿਨ੍ਹਾਂ ਨੇ ਜਿੱਥੇ ਪਾਰਟੀ ਦੇ ਪੁਰਾਣੇ ਵਰਕਰ ਆ ਤੇ ਉਹਨਾਂ ਨੇ ਜੇ ਸਰਪੰਚੀ ਦੀ ਚੋਣ ਲੜੀ ਆ ਤੇ ਉਹ ਬਣੇ ਆ। ਉੱਥੇ ਕੋਈ ਉਹ ਨਹੀਂ ਆਇਆ ਵੀ ਇਹ ਬਹੁਤ ਪੈਸਾ ਹੀ ਚਾਹੀਦਾ ਜਾਂ ਕੋਈ ਹੈਗਾ। ਹੁਣ ਆਪਣੇ ਭਲੂਰ ਪਿੰਡ ਦੀ ਗੱਲ ਕਰੀਏ ਤਾਂ ਭਲੂਰ ਦੇ ਜਿਹੜੇ ਅਰਸ਼ ਵਿਰਕ ਆ, ਉਹ ਸਰਪੰਚ ਬਣੇ ਆ, ਇੱਕ ਸਧਾਰਨ ਘਰ ਦਾ ਮੁੰਡਾ, ਬੜਾ ਮਿਹਨਤੀ, ਤੇ ਉਹ ਉਹਨੇ ਇਲੈਕਸ਼ਨ ਲੜੀ ਤੇ ਉਹ ਬਣ ਗਿਆ। ਇਸ ਕਰਕੇ ਇਹ ਇਹ ਆਪਣੀ ਬਿਲਕੁਲ ਹੀ ਜਿਹੜੇ ਲੋਕ ਤਾਂ ਜੇ ਆਮ ਘਰਾਂ ਦੇ ਜਿਹੜੇ ਆ ਨੂੰ ਐਮ ਐਲ ਏ ਜਿਹੜਾ ਸਾਰੇ ਪੰਜਾਬ ਦੇ ਵਿੱਚ ਐਮ ਐਲ ਏ ਬਣਾ ਸਕਦੇ ਆ, ਤੇ ਲੋਕ ਸਰਪੰਚ, ਜ਼ਿਲ੍ਹਾ ਪ੍ਰੀਸ਼ਦ, ਬਲਾਕ ਸੰਮਤੀ ਵੀ ਬਣਾ ਸਕਦੇ।
ਲੋ ਨਹੀਂ ਲੋਕ ਨਹੀਂ ਨਹੀਂ ਤੁਹਾਡੀ ਗੱਲ ਆ, ਮੈਂ ਚਲੋ ਸਹਿਮਤ ਹਾਂ। ਇਹ ਤਾਂ ਜਦੋਂ ਸਰਕਾਰ ਬਣ ਜਾਂਦੀ ਹੈ ਸਾਰੀਆਂ ਜਿਹੜੀਆਂ ਸੀਟਾਂ ਭਰੀਆਂ ਜਾਂਦੀਆਂ, ਪਰ ਲੋਕ ਤਾਂ ਕਹਿੰਦੇ ਵੀ ਕਬਜ਼ੇ ਕੀਤੇ ਆ।
ਹਾਂ,
ਫਿਰ ਦੂਜੇ ਪਾਸੇ ਇਹ ਵੀ ਹੈਗਾ ਵੀ ਜਿਹੜੀਆਂ ਪਿੰਡਾਂ ਦੀਆਂ ਸੁਸਾਇਟੀਆਂ ਜਿੱਥੇ ਕੋਈ ਕੋਈ ਬਾਹਲੀ ਗੱਲ ਨਹੀਂ ਹੁੰਦੀ, ਉਹ ਖੇਤੀਬਾੜੀ ਨਾਲ ਸੰਬੰਧਿਤ ਸਾਰੇ ਅਦਾਰੇ ਹੁੰਦੇ ਆ, ਉੱਥੇ ਵੀ ਆਮ ਆਦਮੀ ਪਾਰਟੀ ਲਗਾਤਾਰ ਆਪਣੇ ਕਬਜ਼ੇ ਕਰਨ ਦੀ ਕੋਸ਼ਿਸ਼ ਕਰ ਰਹੀ ਹੈ। ਕਈ ਪਿੰਡਾਂ ਦੀਆਂ ਇਲੈਕਸ਼ਨਾਂ ਕਈ ਵਾਰ ਪੋਸਟਪੋਨ ਹੀ ਕਰ ਦਿੱਤੀਆਂ ਜਾਂਦੀਆਂ, ਤਰੀਕਾਂ ਦੇ ਕੇ ਮੁੜ ਕੇ ਫਿਰ ਬਾਅਦ ਵਿੱਚ। ਪਿਛਲੇ ਦਿਨੀ ਜੇ ਅਗਰ ਆਪਾਂ ਮੱਲ ਕੇ ਪਿੰਡ ਦੀ ਗੱਲ ਕਰੀਏ, ਉੱਥੇ ਰਾਜਾ ਸਰਪੰਚ ਹੈ, ਉਹਨੂੰ ਉਹਦੇ ਵੱਲੋਂ ਤਾਂ ਧਰਨਾ ਹੀ ਦੇਣਾ ਪੈ ਗਿਆ, ਉੱਥੇ ਨਾਅਰੇ ਲਾਈ ਜਾਂਦਾ ਸੀ ਬੈਠਾ ਉਹ ਜਰਾ, ਉਹ ਕਹਿੰਦਾ ਸਾਡੀਆਂ ਤਰੀਕਾਂ ਦੇ ਕੇ ਫਿਰ ਪੋਸਟਪੋਨ ਕਰਤੀਆਂ, ਅੱਗੇ ਕਰਤੀਆਂ, ਫਿਰ ਕਈ ਕੁਛ ਉੱਥੇ ਹੋਇਆ। ਇਹਨਾਂ ਚੀਜ਼ਾਂ ਨਾਲ ਕਿਵੇਂ ਪਾਰਟੀ ਮਜ਼ਬੂਤ ਹੋ ਰਹੀ ਹੈ ਜਾਂ ਕੀ ਹੈਗਾ ਸਾਰਾ ਕੁਛ?
ਨਹੀਂ ਉਹਦੇ 'ਚ ਦੇਖੋ, ਉਹਦੇ 'ਚ ਇਹ ਤਾਂ ਆਪਾਂ ਕਹਿ ਨਹੀਂ ਸਕਦੇ ਵੀ ਪਾਰਟੀ ਨੇ, ਹਾਈ ਕਮਾਂਡ ਨੇ ਕੋਈ ਮਤਲਬ ਇੱਕ ਪਿੰਡ ਮੱਲ ਕੇ ਦੀ ਆ ਕੇ ਤੇ ਪਾਰਟੀ ਹਾਈ ਕਮਾਂਡ ਨੇ ਧਿਆਨ ਕਰਕੇ ਕੁਛ ਉੱਥੇ ਰੋਕਤੀ ਇਲੈਕਸ਼ਨ, ਪਾਰਟੀ ਨੇ ਤਾਂ ਨਹੀਂ ਕੋਈ ਕੀਤਾ। ਪਾਰਟੀ ਦੀ ਜਿਹੜੀ ਹਾਈ ਕਮਾਂਡ ਆ ਉਹ ਸਹੀ ਦਿਸ਼ਾ ਨਿਰਦੇਸ਼ ਦੇ ਰਹੀ ਹੈ। ਇਹਦੇ ਲਈ ਤਾਂ ਹੁਣ ਜਿਵੇਂ ਰਾਜਾ ਮੱਲਕੇ ਨੇ ਜੋ ਕਿਹਾ, ਉਹ ਉਹਨਾਂ ਦੇ ਵਿਚਾਰਾਂ ਦੇ ਵਿੱਚ ਬਿਲਕੁਲ ਜੋ ਉਹਨਾਂ ਨੇ ਕਿਹਾ ਸੱਚਾਈ ਲੱਗਦੀ ਹੈ। ਉੱਥੇ ਜਿਹੜੀ ਇਲੈਕਸ਼ਨ ਹੋ ਜਾਣੀ ਚਾਹੀਦੀ ਹੈ।
ਇਹ ਕੌਣ ਜ਼ਿੰਮੇਵਾਰ ਹੈ ਫਿਰ ਇਹਦੇ ਬਾਰੇ ਜਿਹੜਾ ਜੋ ਨਹੀਂ ਕਰਮ ਹੋਣ ਦਾ, ਕੌਣ ਜ਼ਿੰਮੇਵਾਰ ਕੌਣ?
ਉਹ ਰਾਜਾ ਮੱਲਕੇ ਨੇ ਦੱਸ ਹੀ ਦਿੱਤਾ ਹੈਗਾ।
ਨਹੀਂ, ਤੁਸੀਂ ਤਾਂ ਚਲੋ ਇੱਕ ਇੱਕ ਵਿਧਾਇਕ ਦੇ ਬਰਾਬਰ ਤੁਹਾਡਾ ਗਰੁੱਪ ਖੜ ਗਿਆ, ਤੁਸੀਂ ਕਈ ਬੰਦਿਆਂ ਦਾ ਚਲੋ ਭਾਵੇਂ ਨਾਮ ਨਹੀਂ ਲਿਆ, ਪਰ ਤੁਸੀਂ ਜਿਸ ਤਰੀਕੇ ਨਾਲ ਵੱਖਰੇ ਚੱਲ ਰਹੇ ਹੋ, ਤੁਹਾਡਾ ਇੱਕ ਗਰੁੱਪ ਹੀ ਮੰਨਿਆ ਜਾਂਦਾ।
ਦੇਖੋ, ਹੂੰ ਹੂੰ
ਕਈ ਵਾਰ ਤਾਂ ਇਹ ਹੁੰਦਾ ਵੀ ਤੁਸੀਂ ਹੱਥ ਮਿਲਾਉਣ ਤੋਂ ਵੀ ਗੁਰੇਜ਼ ਕਰਨ ਵਾਲੇ ਹੋ, ਗੁਰੇਜ਼ ਕਰਦੇ ਹੋ ਵੀ ਇੰਨਾ ਤੁਹਾਡਾ ਵੱਖਰਾ, ਭਾਵੇਂ ਤੁਸੀਂ ਪਾਰਟੀ ਨਾਲ ਖੜੇ ਆ ਨਾ, ਪਰ ਜੇ ਅਗਰ ਇਹੋ ਜਿਹੀ ਡੈਮੋਕ੍ਰੇਸੀ ਦੇ ਵਿੱਚ ਇਹ ਚੀਜ਼ਾਂ ਹੁੰਦੀਆਂ ਤਾਂ ਤੁਸੀਂ ਉਹਨੂੰ ਕਿਵੇਂ ਲੈਂਦੇ?
ਨਹੀਂ ਦੇਖੋ, ਸਾਡੇ ਵੱਲੋਂ ਕੋਈ ਗਰੁੱਪਬਾਜੀ ਨਹੀਂ। ਇਸ ਗੱਲ ਲਈ ਤਰਲੋਚਨ ਜੀ ਬੇਸ਼ੱਕ ਦੀ ਤੁਸੀਂ ਕਹੋ ਗਰੁੱਪਬਾਜੀ ਕੋਈ ਨਹੀਂ। ਇੱਕ ਪਰਸਨਲ ਜਿਹੜੇ ਪਾਰਟੀ ਦੇ ਬੰਦੇ ਆ ਜਿੱਥੇ ਵੀ ਹੈਗੇ ਆ ਪਾਰਟੀ ਲੈਵਲ ਤੇ ਇਕੱਠੇ ਖੜੇ ਆ, ਪਾਰਟੀ ਨਾਲ ਕੋਈ ਚੱਕਰ ਨਹੀਂ। ਤੇ ਜੇ ਇੱਕ ਵਿਅਕਤੀ ਕੋਈ ਕਿਸੇ ਨੂੰ ਨਹੀਂ ਮਤਲਬ ਇਗਨੋਰ ਕਰਦਾ ਤਾਂ ਫਿਰ ਕੀ ਆ, ਉਹ ਜੇ ਇੱਕ ਪਾਰਟੀ ਨਿੱਜੀ ਤੌਰ ਤੇ ਉਹ ਬੰਦਾ ਵਿਅਕਤੀ ਕੋਈ ਕਿਸੇ ਨਾਲ ਧੱਕਾ ਕਰ ਰਿਹਾ ਤੇ ਉਹ ਉਹ ਵੱਖਰੀ ਗੱਲ ਆ। ਪਰ ਪਾਰਟੀ ਲੈਵਲ ਤੇ ਜਿਹੜਾ ਹੈਗਾ ਕੋਈ ਮਤਲਬ ਬਾਘੇ ਪੁਰਾਣੇ 'ਚ ਗਰੁੱਪ ਬੰਦੀ ਕੋਈ ਨਹੀਂ ਗੀ, ਗਰੁੱਪ ਬੰਦੀ ਜਿਹੀ ਕੋਈ ਨਹੀਂ ਗੀ। ਇੰਨਾ ਜ਼ਰੂਰ ਹੈਗਾ, ਮੈਂ ਤੁਹਾਨੂੰ ਦੱਸ ਦਿੰਦਾ ਕਿ ਜਿਹੜੇ ਵਰਕਰਾਂ ਦੇ ਵਿੱਚ ਨਿਰਾਸ਼ਾ ਜ਼ਰੂਰ ਹੈਗੀ ਆ, ਇਹ ਇਲਾਕੇ ਦੀ ਆਵਾਜ਼ ਆ। ਇਹ ਅੱਜ ਜੇ ਤੁਸੀਂ ਕਹੋਗੇ ਕਪਤਾਨ ਸਿੰਘ ਕਹਿ ਰਿਹਾ, ਬੇਸ਼ੱਕ ਦੀ ਕਿਸੇ ਨੂੰ ਹੋਰ ਨੂੰ ਵੀ ਪੁੱਛੋ ਵੀ ਵੀ ਹਾਂ ਵੀ ਬਾਈ ਦੱਸੋ, ਕਪਤਾਨ ਸਿੰਘ ਨੇ ਤਾਂ ਕਹਿਤਾ ਵੀ ਪਾਰਟੀ ਦੇ ਬਾਘੇ ਪੁਰਾਣੇ ਦੇ ਬਾਘੇ ਪੁਰਾਣੇ ਦੇ ਹਲਕੇ ਦੇ ਵਰਕਰਾਂ ਦੇ ਵਿੱਚ ਬਾਘੇ ਪੁਰਾਣੇ ਦੀ ਲੀਡਰਸ਼ਿਪ ਪ੍ਰਤੀ ਨਿਰਾਸ਼ਾ, ਤਾਂ ਦੱਸੋ ਵੀ ਤੁਸੀਂ ਨਿਰਾਸ਼ ਹੋ ਜਾਂ ਨਹੀਂ। ਤੇ ਹੋ ਸਕਦਾ ਵੀ ਉਹ ਹਜੇ ਵੀ ਕਹਿ ਦੇਣ ਵੀ ਨਹੀਂ ਯਾਰ ਕਪਤਾਨ ਸਿੰਘ ਤਾਂ ਖਰੇ ਇਵੇਂ ਹੀ ਕਹਿੰਦਾ, ਪਰ ਜਦੋਂ ਉਹ ਦਿਲ ਦਾ ਉਹਨਾਂ ਦਾ ਦਿਲ ਫੋਲੀ ਦਾ ਨਾ, ਹਜੇ ਨਹੀਂ ਬੋਲ ਰਹੇ, ਜਦੋਂ ਦਿਲ ਫੋਲੀ ਦਾ ਫਿਰ ਪਤਾ ਲੱਗਦਾ। ਮੈਂ ਮੈਂ ਦੱਸਤਾ, ਮੈਂ ਮੈਂ ਇਲਾਕੇ ਦੀ ਆਵਾਜ਼ ਦੱਸਤੀ ਵੀ ਜੋ
ਇਹਦਾ ਮਤਲਬ ਵੱਡੀ ਇਹਦਾ ਮਤਲਬ ਵੱਡੀ ਗਿਣਤੀ 'ਚ ਲੋਕ ਨਾਰਾਜ਼, ਤੁਸੀਂ ਇਹ ਮਤਲਬ ਖੁੱਲ੍ਹ ਕੇ ਨਹੀਂ ਕਹਿ ਰਹੇ, ਵੱਡੀ ਗਿਣਤੀ 'ਚ ਲੋਕ ਨਾਰਾਜ਼ ਹੈ।
ਨਾਰਾਜ਼ ਹੈ ਜੀ।
ਚਲੋ ਆਪਾਂ ਆਖਰੀ ਸਵਾਲ ਤੁਹਾਨੂੰ ਹੈਗਾ ਵੀ ਜਿਹੜੀ ਚੇਅਰਮੈਨੀ ਦਿੱਤੀ ਗਈ ਹੈਗੀ ਹੈ, ਇਸ ਨੂੰ ਲੈ ਕੇ ਜੇ ਤੁਹਾਡਾ ਨਾਰਾਜ਼ ਧੜਾ ਜਿਹੜਾ ਤੁਸੀਂ ਗੱਲ ਕੀਤੀ ਵੀ ਫਲਾਣੇ ਫਲਾਣੇ ਨੇ ਕੰਮ ਕੀਤਾ, ਇਹ ਤੋਂ ਅੱਗੇ ਤੁਹਾਡਾ ਕੀ ਕਦਮ ਹੈਗਾ ਵੀ ਤੁਸੀਂ ਹੁਣ ਇਹ ਉਹਨਾਂ ਦੇ ਹਾਰ ਪਾਓਗੇ ਜਾਂ ਨਿਰਾਸ਼ਾ ਦੇ ਆਲਮ 'ਚ ਰਹੋਗੇ?
ਨਹੀਂ, ਉਹ ਤਾਂ ਦੇਖੋ ਹੁਣ ਉਹ ਤਾਂ ਉਹਨਾਂ ਦਾ ਦੱਸਣ ਦਾ ਹੈਗਾ ਵੀ ਉਹ ਕੀ ਕਰਦੇ ਹੈਗੇ ਆ, ਕਦੋਂ ਉਹ ਅਹੁਦਾ ਸੰਭਾਲਦੇ ਆ, ਕੀ ਕਰਦੇ ਆ, ਉਹ ਉਹ ਜਾਣਨ। ਅਸੀਂ ਤਾਂ ਮਤਲਬ ਜਿਹੜਾ ਹੈਗਾ, ਮੈਂ ਤਾਂ ਆਪਦੀ ਗੱਲ ਕਰ ਸਕਦਾ, ਕੋਈ ਫਿਰ ਮੈਂ ਤੁਹਾਨੂੰ ਦੱਸ ਦਿੰਦਾ ਵੀ ਕੋਈ ਧੜਾ ਨਹੀਂ ਹੈਗਾ, ਵੀ ਕੋਈ ਗਰੁੱਪ ਨਹੀਂ ਹੈਗਾ, ਕੋਈ ਅਸੀਂ ਕੋਈ ਉਹ ਪਾਰਟੀ ਜਿਹੜਾ ਜੇ ਕੋਈ ਪਾਰਟੀ ਦੀ ਉੱਪਰੋਂ ਹੁਕਮ ਹੁੰਦਾ ਉਹਦੇ ਅਨੁਸਾਰ ਹੀ ਪਾਰਟੀ ਦੀ ਗਤੀਵਿਧੀ। ਪਿਛਲੀ ਇਲੈਕਸ਼ਨ ਸੀਗੀ ਕਰਮਜੀਤ ਅਨਮੋਲ ਦੀ, ਇਲੈਕਸ਼ਨ ਮੌਕੇ ਪਾਰਟੀ ਦੀਆਂ ਜੋ ਜੋ ਨਿਰਦੇਸ਼ ਹੁੰਦੇ ਸੀ ਉਦੋਂ ਮੀਟਿੰਗਾਂ ਇਕੱਠੇ ਸਾਰੇ ਹੁੰਦੀਆਂ ਸੀਗੀਆਂ, ਮੀਟਿੰਗਾਂ ਸਾਰੇ। ਅਤੇ ਇਸੇ ਤਰ੍ਹਾਂ ਜੇ ਪਾਰਟੀ ਦੇ ਹੁਣ ਜਿਮਨੀ ਚੋਣਾਂ ਦੇ ਵਿੱਚ ਹਲਕੇ ਤੋਂ ਬਾਹਰ ਡਿਊਟੀਆਂ ਲੱਗੀਆਂ, ਉੱਥੇ ਵੀ ਜੋ ਪਾਰਟੀ ਦਾ ਹੁਕਮ ਹੁੰਦਾ ਸੀ ਸਾਰੇ ਜਾਂਦੇ ਰਹੇ ਆ। ਉਹ ਉਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈਗੀ। ਅਤੇ ਮੈਂ ਤੁਹਾਨੂੰ ਦੱਸਦਾ ਵੀ ਕੋਈ ਗਰੁੱਪ ਨਹੀਂ, ਕੋਈ ਕੁਛ ਨਹੀਂ ਗਾ। ਅਤੇ ਇੰਨਾ ਜ਼ਰੂਰ ਹੈਗਾ ਵੀ ਵਰਕਰਾਂ ਦੇ ਵਿੱਚ ਜਿਵੇਂ ਕੰਮਾਂ ਪ੍ਰਤੀ ਜਾਂ ਹੋਰ ਆ, ਮੈਂ ਬਾਘੇ ਪੁਰਾਣੇ ਹਲਕੇ ਦੀ ਗੱਲ ਕਰ ਰਿਹਾ ਕਿ ਵਰਕਰਾਂ ਪ੍ਰਤੀ ਵਰਕਰਾਂ ਦੇ ਵਿੱਚ ਇਹ ਚੀਜ਼ ਦੀ ਨਿਰਾਸ਼ਾ ਜ਼ਰੂਰ ਹੈਗੀ ਹੈ।
ਦੋਸਤੋ, ਅਸੀਂ ਗੱਲਬਾਤ ਇਹਨਾਂ ਨਾਲ ਕੋਸ਼ਿਸ਼ ਕੀਤੀ ਹੈ ਵੀ ਜਿਹੜੀ ਅੰਦਰ ਦੀ ਗੱਲ ਵੀ ਇਹਨਾਂ ਦੀ ਨਿਕਲ ਆਵੇ। ਚਲੋ ਇਹ ਸਾਡਾ ਤਰੀਕਾ ਕੁਝ ਹੋਰ ਹੋ ਸਕਦਾ, ਇਹਨਾਂ ਦਾ ਗੱਲ ਕਰਨ ਦਾ ਢੰਗ ਹੋਰ ਸੀ, ਪਰ ਇਹਨਾਂ ਨੇ ਦੱਸ ਜ਼ਰੂਰ ਦਿੱਤਾ ਵੀ ਇਸ ਟਾਈਮ ਜਿਹੜਾ ਬਾਘਾ ਪੁਰਾਣਾ ਹਲਕੇ ਦੇ ਵਿੱਚ ਵੱਡੀ ਪੱਧਰ ਤੇ ਜਿਹੜੇ ਇਹਨਾਂ ਦੇ ਵਰਕਰ ਆ ਉਹ ਨਿਰਾਸ਼ ਹੈ ਤੇ ਉਹਨਾਂ ਦੀ ਸੁਣਵਾਈ ਨਹੀਂ ਹੋ ਰਹੀ, ਉਹਨਾਂ ਦੇ ਕੰਮ ਨਹੀਂ ਹੋ ਰਹੇ। ਪਰ ਪੰਜਾਬ ਸਰਕਾਰ ਜਾਂ ਪੰਜਾਬ ਦੀ ਗੱਲ ਕਰੀਏ, ਉਹਨਾਂ ਨੂੰ ਵੀ ਇਹ ਲੱਗਦਾ ਸੀਗਾ ਵੀ ਲੋਕ ਸਾਡੇ ਤੋਂ ਨਿਰਾਸ਼ ਹੈ, ਕਿਉਂਕਿ ਦਿੱਲੀ ਦੇ ਵਿੱਚ ਵੱਡੀ ਹਾਰ ਹੋਈ। ਉਸ ਤੋਂ ਬਾਅਦ ਜਿਹੜੀ ਪੰਜਾਬ ਸਰਕਾਰ ਵੱਲੋਂ ਰਿਉੜੀਆਂ ਵੰਡਣ ਦਾ ਜਿਹੜਾ ਸਿਲਸਿਲਾ ਸ਼ੁਰੂ ਕੀਤਾ ਗਿਆ, ਚੇਅਰਮੈਨੀਆਂ ਵੱਡੇ ਪੱਧਰ ਤੇ ਦਿੱਤੀਆਂ ਗਈਆਂ ਤੇ ਉਦੋਂ ਗਾਂਹ ਬਾਘਾ ਪੁਰਾਣਾ ਦੇ ਮੋਗੇ ਦੇ ਗੱਲ ਆ ਗਈ। ਮੋਗੇ ਦੇ ਵਿੱਚ ਜੋ ਹੋਇਆ, ਜਿਹੜੇ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਸੀ ਦੀਪਕ ਅਰੋੜਾ, ਉਹਨਾਂ ਨੂੰ ਬਗੈਰ ਕਿਸੇ ਕਾਰਨਾਂ ਤੋਂ ਲਾਹ ਕੇ ਸਾਈਡਲਾਈਨ ਕਰ ਦਿੱਤਾ ਗਿਆ ਤੇ ਉਹਨਾਂ ਦੀ ਜਗ੍ਹਾ ਤੇ ਹੋਰ ਰੈਂਪੀ ਮਿੱਤਲ ਨੂੰ ਜਿਹੜਾ ਚੇਅਰਮੈਨ ਲਗਾ ਦਿੱਤਾ ਗਿਆ। ਇਹ ਤੋਂ ਅੱਗੇ ਜਾ ਕੇ ਕਿਸ ਤਰ੍ਹਾਂ ਕਿਸ ਤਰ੍ਹਾਂ ਦੇ ਜਿਹੜੇ ਫੁੱਲ ਖਿੜਨਗੇ ਉਹ ਵਕਤ ਸਮੇਂ ਦੀ ਗੱਲ ਰਹੂਗੀ। ਹਾਂਜੀ,
ਮੈਂ ਜਿਹੜਾ ਰੈਂਪੀ ਮਿੱਤਲ ਤੇ ਦੀਪਕ ਜੀ ਦੀ ਤੁਸੀਂ ਕੀਤੀ ਹੈ ਗੱਲ ਤਰਲੋਚਨ ਜੀ, ਉਹਦੇ ਲਈ ਜਿਹੜੇ ਰੈਂਪੀ ਮਿੱਤਲ ਆ ਉਹ ਸ਼ਹਿਰ ਦੀ ਇੱਕ ਨਾਮਵਰ ਨਾਮਵਰ ਹਸਤੀ ਆ, ਉਹ ਇੱਕ ਨਾਮਵਰ ਪਰਿਵਾਰ ਆ, ਉਹ ਅਹੁਦੇ ਦੇ ਯੋਗ ਆ। ਤੇ ਦੀਪਕ ਜੀ ਨੇ ਵੀ ਬਹੁਤ ਪਾਰਟੀ ਲਈ ਜੀ ਜਾਨ ਨਾਲ ਕੰਮ ਕੀਤਾ, ਗੁਜਰਾਤ ਦੀ ਇਲੈਕਸ਼ਨ 'ਚ ਵੀ ਕੀਤਾ, ਦਿੱਲੀ ਵੀ ਉਹਨਾਂ ਨੇ ਕੰਮ ਕੀਤਾ, ਉਹ ਵੀ ਅਹੁਦੇ ਦੇ ਯੋਗ ਆ। ਉਹਨਾਂ ਨੂੰ ਜੋ ਵੱਡੇ ਅਹੁਦੇ ਦਿੱਤੇ ਗਏ ਆ।
ਨਹੀਂ ਉਹ ਨਹੀਂ, ਤੁਸੀਂ ਉਸ ਨਹੀਂ ਨਹੀਂ ਆਪਣੇ ਕਪਤਾਨ ਸਾਹਿਬ ਜੀ, ਤੁਸੀਂ ਇਹ ਜੋ ਯੋਗ ਤਾਂ ਉਹ ਵੀ ਹੁੰਦੇ ਨੇ, ਜਦੋਂ ਤੁਸੀਂ ਉਹਨਾਂ ਨੂੰ ਗਿਣਾ ਰਹੇ ਹੋ ਉਹਨਾਂ ਨੇ ਫਲਾਣੇ ਨੇ ਜਾ ਕੇ ਗੁਜਰਾਤ ਜਾ ਕੇ ਜਾਂ ਕਿਤੇ ਵੀ ਜਾ ਕੇ ਉਹਨਾਂ ਨੇ ਆਪਦਾ ਘਰ-ਬਾਰ ਛੱਡ ਕੇ ਪਾਰਟੀ ਲਈ ਕੰਮ ਕੀਤਾ, ਉਹਨਾਂ ਨੂੰ ਆਉਣ ਸਾਰ ਸਰਕਾਰ ਨੇ ਇੰਪਰੂਵਮੈਂਟ ਟਰਸਟ ਦਾ ਚੇਅਰਮੈਨ ਲਾਇਆ।
ਹੂੰ ਹੂੰ ਹੂੰ
ਜਿਹੜੇ ਤੁਸੀਂ ਰੈਂਪੀ ਮਿੱਤਲ ਜੀ ਦੀ ਗੱਲ ਕਰ ਰਹੇ ਹੋ, ਉਹ ਆਪਣੀ ਜਗ੍ਹਾ ਤੇ ਬਿਲਕੁਲ ਵੱਡੇ ਅਹੁਦੇ ਤੇ ਸੀ, ਉਹਨਾਂ ਨੂੰ ਵੀ ਕੋਈ ਪੰਜਾਬ ਸਰਕਾਰ ਵੱਲੋਂ ਵੱਡਾ ਅਹੁਦਾ ਕੋਈ ਸ਼ਾਇਦ ਟ੍ਰੇਡ ਨਾਲ ਸੰਬੰਧਿਤ ਉਹਨਾਂ ਨੂੰ ਲਾਇਆ ਗਿਆ ਸੀਗਾ।
ਹੂੰ
ਪਰ ਗੱਲ ਵਿੱਚੋਂ ਇਹ ਹੈਗੀ ਆ ਵੀ ਇਹੋ ਜਿਹੀ ਕੀ ਗੱਲ ਹੋਈ ਜਿਹੜਾ ਦੀਪਕ ਅਰੋੜਾ ਨੂੰ ਵਿੱਚ ਹੀ ਰਾਹ ਦੇ ਵਿੱਚੋਂ ਉਹਨਾਂ ਦੀ ਜਿਹੜੀ ਕੁਰਸੀ ਹੈ ਜਿਹੜੀ ਖਿੱਚ ਲਈ ਗਈ ਤੇ ਉਹਨਾਂ ਨੂੰ ਸਾਈਡਲਾਈਨ ਕਰ ਦਿੱਤਾ ਗਿਆ ਤੇ ਰੈਂਪੀ ਮਿੱਤਲ ਜੀ ਉਹਨਾਂ ਨੂੰ ਬਣਾ ਦਿੱਤਾ ਗਿਆ। ਪਰ ਇਹੋ ਜਿਹਾ ਕਿਹੜੇ ਕਾਰਨ ਰਹੇ?
ਦੇਖੋ
ਕਿਉਂਕਿ ਇਹ ਤਾਂ ਨਹੀਂ ਕਦੇ ਵੀ ਇੱਥੇ ਵੀ ਕੋਈ ਵਿਧਾਇਕ ਸਾਹਿਬ ਨਾਲ ਨਾਰਾਜ਼ਗੀ ਸੀ ਉਹਨਾਂ ਦੀ, ਇਸ ਕਰਕੇ ਉਹਨਾਂ ਦੇ ਜਿਹੜੀ ਉਹ ਭਾਰੀ ਪੈ ਗਈ।
ਦੇਖੋ ਮੈਂ ਇੰਨਾ ਹੀ ਕਹੂੰਗਾ, ਰੈਂਪੀ ਮਿੱਤਲ ਜੀ, ਦੀਪਕ ਜੀ ਦੋਨੇ ਹੀ ਸਨਮਾਨਯੋਗ ਹਸਤੀਆਂ, ਦੋਨੇ ਹੀ ਉਹ ਜਿਹੜੇ ਆ ਉਹ ਆਏ ਇਸ ਸਨਮਾਨ ਦੇ ਹੱਕਦਾਰ ਵੀ ਹੈਗੇ ਆ। ਉਹਨਾਂ ਬਾਬਤ ਵਰਕਰਾਂ ਦਾ ਦੇ ਵਿੱਚ ਵੀ ਉਹਨਾਂ ਪ੍ਰਤੀ ਬੜਾ ਸਤਿਕਾਰ ਹੈਗਾ। ਤੇ ਜਿਹੜੇ ਇਹ ਨਹੀਂ ਹੈਗਾ ਵੀ ਜੇ ਆਪਾਂ ਕਹੀਏ ਵੀ ਜਿਹਨੂੰ ਅਹੁਦਾ ਦੇਤਾ ਉਹ ਜਿਹਨੂੰ ਵੀ ਅਹੁਦਾ ਮਿਲ ਗਿਆ ਉਸੇ ਤੇ ਹੀ ਵਰਕਰ ਨਿਰਾਸ਼ ਹੈ ਨਿਰਾਸ਼ ਹੈ ਜਿਹਨੂੰ ਅਹੁਦਾ ਮਿਲ ਗਿਆ ਉਸੇ ਤੇ। ਜਿਹੜੇ ਰੈਂਪੀ ਮਿੱਤਲ ਜੀ ਆ, ਦੀਪਕ ਜੀ ਆ, ਉਹਨਾਂ ਨੂੰ ਪਾਰਟੀ ਦਾ ਜਿਵੇਂ ਪਾਰਟੀ ਨੇ ਪਹਿਲਾਂ ਉਹਨਾਂ ਨੂੰ ਸਨਮਾਨ ਤਾਂ ਉਹਦੇ ਦਿੱਤੇ ਆ, ਹੁਣ ਵੀ ਲੱਗਦਾ ਕਿ ਉਹਨਾਂ ਨੂੰ ਪਾਰਟੀ, ਅਸੀਂ ਮੰਗ ਕਰਦੇ ਪਾਰਟੀ ਅੱਗੇ ਕਿ ਉਹਨਾਂ ਨੂੰ ਜਿਹੜਾ ਦੀਪਕ ਜੀ ਨੂੰ ਵੀ ਇਸ ਤੋਂ ਵੀ ਵੱਡਾ ਅਹੁਦਾ ਮਿਲੇ, ਇਸ ਚੀਜ਼ ਦਾ ਪਾਰਟੀ ਦਾ ਰੱਖਿਆ ਜਾਊਗਾ। ਪਰ ਜਿਹੜਾ ਗੱਲ ਬਾਘੇ ਪੁਰਾਣੇ ਹਲਕੇ ਦੇ ਵਿੱਚ ਮੈਂ ਇੱਕ ਵਾਰ ਫੇਰ ਕਹਾਂ ਕਿ ਬਾਘੇ ਪੁਰਾਣੇ ਹਲਕੇ ਦੇ ਵਿੱਚ ਜਿਹੜੇ ਹੈਗੇ ਆ ਕੁਛ ਕੁ ਲੋਕ, ਉਹਨਾਂ ਪ੍ਰਤੀ ਨਿਰਾਸ਼ਾ ਹੈ।
ਕਪਤਾਨ ਸਾਹਿਬ, ਹਲਕੇ ਨਾਲ ਜੁੜੇ ਨਹੀਂ ਨਹੀਂ ਹਲਕੇ 'ਚ ਹਲਕੇ ਨਾਲ ਜੁੜਿਆ ਹੋਇਆ ਹੀ ਆ ਦੀਪਕ ਅਰੋੜਾ ਜਿਹੜਾ, ਉਹ ਬਾਘੇ ਆਪਣੇ ਹਲਕੇ ਦੇ ਜੁੜਿਆ ਹੋਇਆ, ਕਿਉਂਕਿ ਉਹ ਕਿਤੇ ਨਾ ਕਿਤੇ ਜਾ ਕੇ ਪਹਿਲਾਂ ਦਾਅਵੇਦਾਰ ਵੀ ਸੀਗਾ ਵੀ ਮੈਨੂੰ ਵਿਧਾਨ ਸਭਾ ਦੀ ਸੀਟ ਜਿਹੜੀ ਲੜਾਈ ਜਾਵੇ।
ਹੂੰ
ਚਲੋ ਠੀਕ ਆ, ਪਾਰਟੀ ਨੇ ਉਹਨਾਂ ਨੂੰ ਉੱਪਰਲੇ ਲੈਵਲ ਤੇ, ਚਲੋ ਕੁਝ ਲੋਕਾਂ ਦਾ ਕਹਿਣਾ ਹੈਗਾ ਵੀ ਦਿੱਲੀ ਤੋਂ ਹੀ ਉਹਨਾਂ ਨੂੰ ਲਗਾਇਆ ਗਿਆ ਸੀ, ਸਿੱਧਾ ਚੇਅਰਮੈਨ ਲਾਇਆ ਗਿਆ, ਉਹਨਾਂ ਦੇ ਚੰਗੇ ਰਿਲੇਸ਼ਨ ਉੱਥੇ ਸੀਗੇ ਤੇ ਉੱਥੋਂ ਦੀ ਸਰਕਾਰ ਚਲੀ ਗਈ।
ਹੂੰ
ਉੱਥੋਂ ਤੋਂ ਬਾਅਦ ਦੇ ਵਿੱਚ ਇਸ ਟਾਈਮ ਦੇ ਪੰਜਾਬ ਦੇ ਵਿੱਚ ਮਾਨ ਸਰਕਾਰ ਨੇ ਆਪਦਾ ਜਿਹੜਾ ਸੁਧਾਰ ਕਰਨ ਵਾਸਤੇ ਲੋਕਾਂ ਨਿਰਾਸ਼ ਲੋਕਾਂ ਨੂੰ ਖੁਸ਼ ਕਰਨ ਵਾਸਤੇ ਜਿਹੜੀਆਂ ਰਿਉੜੀਆਂ ਦੀ ਵੰਡ ਕੀਤੀ ਗਈ ਹੈ। ਪਰ ਕਿਤੇ ਨਾ ਕਿਤੇ ਜਾ ਕੇ ਜਿਹੜੇ ਬੰਦਿਆਂ ਨੇ ਬਹੁਤ ਸਮਰਪਿਤ ਰਹੇ ਹੈਗੇ ਆ ਪਾਰਟੀ ਦੇ ਨਾਲ, ਉਹਨਾਂ ਬੰਦਿਆਂ ਨੂੰ ਐਟ ਏ ਟਾਈਮ ਬਗੈਰ ਕਿਸੇ ਗੱਲ ਤੋਂ ਸਾਈਡਲਾਈਨ ਕਰ ਦੇਣਾ, ਉਹ ਵੀ ਇੱਕ ਵੱਡੀ ਗੱਲ ਕਹਿ ਸਕਦੇ ਹਾਂ। ਤੇ ਹਮੇਸ਼ਾ ਜਿਹੜੇ ਦੀਪਕ ਅਰੋੜਾ ਜੀ ਉਹਨਾਂ ਦੀ ਗੱਲ ਆ, ਉਹ ਵੀ ਕਿਤੇ ਨਾ ਕਿਤੇ ਜਾ ਕੇ ਵਿਧਾਇਕ ਤੋਂ ਲਗਾਤਾਰ ਸਾਈਡਲਾਈਨ ਹੀ ਚੱਲਦੇ ਰਹੇ ਆ। ਕਿਤੇ ਇਕੱਠੇ ਜੇ ਹੋਣਾ ਵੀ ਤੇ ਕੋਈ ਜ਼ਿਆਦਾ ਇਹਨਾਂ ਦੀ ਗੱਲਬਾਤ ਨਹੀਂ ਹੁੰਦੀ ਸੀਗੀ। ਇਹ ਸਾਨੂੰ ਨਹੀਂ ਪਤਾ ਵੀ ਪਾਰਟੀ ਵਿੱਚ ਹੁੰਦਾ ਹੀ ਹੈ, ਕੋਈ ਵੀ ਕੋਈ ਚੇਅਰਮੈਨ ਬਣ ਜਾਂਦਾ, ਕੋਈ ਦੂਜਾ ਕੁਛ ਵੀ ਬਣ ਜਾਂਦਾ, ਉਹ ਤੋਂ ਬਾਅਦ ਦੇ ਵਿੱਚ ਸਾਰੀਆਂ ਚੀਜ਼ਾਂ ਸਾਹਮਣੇ ਆਉਂਦੀਆਂ। ਪਰ ਦਰਸ਼ਕੋ, ਕਪਤਾਨ ਸਾਹਿਬ ਉਹਨਾਂ ਨੇ ਬਹੁਤ ਗੱਲਾਂ ਕਹਿੰਦੇ ਨੇ ਵੀ ਬੜੀਆਂ ਹੌਲੀ ਹੌਲੀ ਤੇ ਸੋਚ ਸਮਝ ਕੇ ਕੀਤੀਆਂ ਹੈਗੀਆਂ, ਕਿਉਂਕਿ ਪਾਰਟੀ ਦੇ ਖਿਲਾਫ ਇਹ ਨਹੀਂ ਚਾਹੁੰਦੇ ਕੋਈ ਗੱਲਬਾਤ ਕਰੇ। ਜੇ ਵਿਧਾਇਕ ਸਾਹਿਬ ਨਾਲ ਸੰਬੰਧਿਤ ਜਿਹੜੀਆਂ ਇਹਨਾਂ ਨੇ ਜਿਵੇਂ ਗੱਲ ਦੱਸਣ ਦੀ ਕੋਸ਼ਿਸ਼ ਕੀਤੀ ਹੈ, ਪਰ ਅਸੀਂ ਉਹ ਸਮਝ ਗਏ ਹਾਂ ਵੀ ਬਿਲਕੁਲ ਜਿਹੜੇ ਇਹਨਾਂ ਦੇ ਜਿਹੜੇ ਰਾਹ ਅਲੱਗ-ਅਲੱਗ ਹੈਗੇ ਆ, ਤੇ ਜਿਹੜਾ ਦੀਪਕ ਅਰੋੜੇ ਨੂੰ ਸਾਈਡ ਤੇ ਕਰ ਦੇਣਾ, ਕੱਲ੍ਹ ਨੂੰ ਇਹਦੇ ਸੰਬੰਧ ਵਿੱਚ ਕਿਸ ਤਰ੍ਹਾਂ ਦੇ ਜਿਹੜੇ ਫੁੱਲ ਆ ਖਿੜ ਕੇ ਸਾਹਮਣੇ ਆਉਣਗੇ ਤੇ ਕੀ ਕੀ ਨਿਕਲ ਕੇ ਆਊਗਾ, ਤੇ ਇਹ ਸਮੇਂ ਦੀ ਗੱਲ ਰਹੂਗੀ। ਪਰ ਅਸੀਂ ਕੋਸ਼ਿਸ਼ ਕੀਤੀ ਆ ਵੀ ਕਪਤਾਨ ਸਾਹਿਬ ਨਾਲ ਗੱਲ ਸਾਂਝੀ ਕੀਤੀ ਜਾਵੇ ਵੀ ਕਿੱਥੇ ਨਿਰਾਸ਼ਾ ਕਿੱਥੇ ਖੁਸ਼ੀ ਹੈਗੀ ਆ। ਚਲੋ ਇਹਨਾਂ ਨੇ ਦੱਸਣ ਦੀ ਕੋਸ਼ਿਸ਼ ਵੀ ਕੀਤੀ। ਉਮੀਦ ਕਰਦੇ ਸਾਡੀ ਤੁਸੀਂ ਇਸ ਗੱਲਬਾਤ ਨੂੰ ਸ਼ੇਅਰ ਜ਼ਰੂਰ ਕਰੋਗੇ, ਸਾਡਾ ਪੇਜ ਫਾਲੋ ਕਰੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।